ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਡੇ ਉਹਨਾਂ ਸਬਸਕ੍ਰਾਈਬਰਸ ਦਾ, ਉਹਨਾਂ ਸੁਣਨ ਵਾਲਿਆਂ ਦਾ, ਉਹਨਾਂ ਇਸ ਪ੍ਰੋਗਰਾਮ ਨੂੰ ਪਸੰਦ ਕਰਨ ਵਾਲਿਆਂ ਦਾ ਧੰਨਵਾਦ ਜਿਹੜੇ ਸਾਡੇ ਪ੍ਰੋਗਰਾਮ ਨੂੰ ਪਸੰਦ ਕਰਦੇ ਆ ਔਰ ਸਭ ਤੋਂ ਵੱਡੀ ਗੱਲ ਹੈ, ਚਰਚਾ ਸੁਣਨ ਤੋਂ ਬਾਅਦ ਕਮੈਂਟ ਵੀ ਕਰਦੇ ਆ, ਆਪਣੇ ਸਵਾਲ ਵੀ ਭੇਜਦੇ ਆ, ਜਿੱਥੋਂ ਸਾਨੂੰ ਇਹ ਪਤਾ ਲੱਗਦਾ ਹੈ ਵੀ ਇਹ ਜਿਹੜੇ ਸਾਡੇ ਸਬਸਕ੍ਰਾਈਬਰ ਨੇ ਜਾਂ ਜਿਹੜੇ ਸਾਡੇ ਸੁਣਨ ਵਾਲੇ ਨੇ ਪ੍ਰੋਗਰਾਮ ਨੇ, ਉਹ ਬਹੁਤ ਤਸੱਲੀ ਦੇ ਨਾਲ, ਬੜੇ ਠਰਮੇ ਦੇ ਨਾਲ ਤੇ ਪੂਰੀ ਸੂਝ-ਬੂਝ ਦੇ ਨਾਲ ਸੁਣਦੇ ਨੇ, ਕਿਉਂਕਿ ਉਹ ਬਾਅਦ ਚੋਂ ਫਿਰ ਸਵਾਲ ਵੀ ਸਾਨੂੰ ਕਰਦੇ ਨੇ ਵੀ ਹੁਣ ਅੱਗੇ ਕੀ ਹੋਵੇਗਾ ਜਾਂ ਹੁਣ ਇਸ ਵੇਲੇ ਮੌਜੂਦਾ ਸਥਿਤੀ ਕੀ ਆ। ਪਰ ਅੱਜ ਜਿਹੜਾ ਮੇਰਾ ਪਹਿਲਾ ਸਵਾਲ ਡੱਲਾ ਸਾਹਿਬ ਤੁਹਾਡੇ ਤੱਕ ਇਹ ਹੈ ਵੀ ਅੱਜ ਖਰੜ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੀ ਇੱਕ ਮੀਟਿੰਗ ਹੁੰਦੀ ਆ, ਭਰਵੀਂ ਮੀਟਿੰਗ ਸੀ, ਭਰਵਾਂ ਇਕੱਠ ਸੀ ਤੇ ਉੱਥੇ giani harpreet singh ਵੀ ਮੌਜੂਦ ਹੁੰਦੇ ਆ, ਕਿਉਂਕਿ ਪਿਛਲੇ ਸਮੇਂ ਤੋਂ ਬੜੀਆਂ ਗੱਲਾਂ ਚੱਲ ਰਹੀਆਂ ਸੀਗੀਆਂ ਸੋਸ਼ਲ ਮੀਡੀਆ ਤੇ ਵੀ giani harpreet singh ਜਿਹੜੇ ਆ ਉਹ ਕਿਨਾਰਾ ਕਰ ਗਏ ਜਾਂ ਪੰਜ ਮੈਂਬਰੀ ਕਮੇਟੀ ਨੇ ਉਹਨਾਂ ਤੋਂ ਕਿਨਾਰਾ ਕਰ ਲਿਆ। ਸੋ ਸਭ ਤੋਂ ਪਹਿਲਾਂ ਤਾਂ ਇਹਦੇ ਉੱਤੇ ਤੁਸੀਂ ਟਿੱਪਣੀ ਕਰੋ, ਆਪਣੇ ਆਪਣੇ ਵਿਚਾਰ ਦਿਓ ਤੇ ਨਾਲ ਹੀ ਇੱਕ ਤੁਸੀਂ ਪੂਰਾ ਖਾਕਾ ਤਿਆਰ ਕੀਤਾ ਹੋਇਆ, ਇੱਕ ਰਜਿਸਟਰ ਤੁਸੀਂ ਪੂਰਾ ਤਿਆਰ ਕਰ ਲਿਆ ਵੀ ਪਿਛਲੇ 10 ਸਾਲਾਂ 'ਚ ਕਾਂਗਰਸ ਰਹੀ ਜਾਂ ਫਿਰ akali dal ਦੀ ਸਰਕਾਰ ਲਈ ਤੇ ਉਦੋਂ ਕਿਵੇਂ ਕਿਵੇਂ ਕਦੋਂ ਕਦੋਂ ਪਾਣੀ ਦੀ ਲੁੱਟ punjab ਦੇ ਨਾਲ ਹੁੰਦੀ ਰਹੀ ਆ। ਸੋ ਸਭ ਤੋਂ ਪਹਿਲਾਂ ਡੱਲਾ ਸਾਹਿਬ ਆਪਾਂ ਗੱਲ ਕਰਦੇ ਹਾਂ ਪੰਜ ਮੈਂਬਰੀ ਕਮੇਟੀ ਦੀ।
ਦੇਖੋ, ਤੁਸੀਂ ਸਵਾਲ ਬੜੇ ਵੱਡੇ ਕੀਤੇ। ਦੇਖੋ, giani harpreet singh ਉਹਨਾਂ ਦਾ ਮੈਂ ਜ਼ਿਕਰ ਕਰਦਾ। giani harpreet singh shiromani Akali Dal ਦੀ ਭਰਤੀ ਜਦੋਂ ਪੰਜ ਮੈਂਬਰੀ ਕਮੇਟੀ ਨੇ ਸ਼ੁਰੂ ਕੀਤੀ, ਸਭ ਤੋਂ ਪਹਿਲਾ ਫਾਰਮ giani harpreet singh ਉਹਨਾਂ ਨੇ ਭਰਿਆ ਸੀ। ਸੋ ਇਹ ਠੀਕ ਹੈ, ਡੈਮੋਕ੍ਰੇਸੀ 'ਚ ਵੱਖ-ਵੱਖ ਲੋਕ ਆਪਣਾ ਐਨਾਲਿਸਿਸ ਕਰਦੇ ਨੇ। ਕਈ ਲੋਕ ਇਸ ਐਨਾਲਿਸਿਸ ਨੂੰ ਕਰ ਰਹੇ ਨੇ ਕਿ ਕਿਤੇ ਨਾ ਕਿਤੇ ਜਿਵੇਂ ਤੁਸੀਂ ਤਰਕ ਦਿੱਤਾ, ਪਰ giani harpreet singh ਨਿਸ਼ਚਿਤ ਤੌਰ ਤੇ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੋ ਰਹੀ ਆ ਉਹਨੂੰ ਪੂਰਨ ਰੂਪ ਦੇ ਵਿੱਚ ਸਮਰਥਨ ਦੇ ਰਹੇ ਨੇ। ਦੇਖੋ, ਅਸਲ ਦੇ ਵਿੱਚ ਜਿਹੜਾ ਵਿਚਾਰ ਹੈ ਨਾ ਸੰਦੀਪ ਜੀ, ਉਹ ਬਹੁਤ ਵੱਡਾ ਹੈ। ਇਹ ਫਲਸਫਾ, ਵਿਚਾਰ, ਆਈਡੀਓਲੋਜੀ ਬਹੁਤ ਵੱਡੀ ਹੈ ਜਿਹੜੀ ਇੱਕ ਭਰਤੀ ਹੋ ਰਹੀ ਹੈ। ਇਸ ਭਰਤੀ ਦਾ ਉਦੇਸ਼ ਇਹ ਹੈ, ਇੱਕ ਤਾਂ ਪੋਲੀਟੀਕਲ ਲੀਡਰਸ਼ਿਪ ਆਵੇ ਔਰ ਇੱਕ ਧਾਰਮਿਕ ਲੀਡਰਸ਼ਿਪ ਆਵੇ। ਔਰ ਜਦੋਂ ਸਾਡੀਆਂ ਸੰਸਥਾਵਾਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਹੈ, shiromani ਕਮੇਟੀ ਹੈ, ਜਦੋਂ ਇਹਨਾਂ ਨੂੰ ਪੋਲੀਟੀਕਲ ਤੌਰ ਤੇ ਮੁਕਤ ਕਰਨਾ ਹੈ ਤੇ ਫਿਰ ਇਹ ਤੈਅ ਕਰਨਾ ਪੈਣਾ ਹੈ ਕਿ ਪੋਲੀਟੀਕਲ ਲੀਡਰਸ਼ਿਪ ਹੈ ਜਿਹੜੀ ਉਹ shiromani akali dal 'ਚ ਚੱਲੇ ਤੇ ਜਿਹੜੀ ਧਾਰਮਿਕ ਲੀਡਰਸ਼ਿਪ ਹੈ ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਚੱਲੇ। ਇਸ ਕਰਕੇ ਕਈ ਲੋਕ ਨੇ ਜਿਹੜੇ ਉਹਨਾਂ ਦਾ ਐਨਾਲਿਸਿਸ ਆਪਣੇ ਆਪਣੇ ਤਰੀਕੇ ਦਾ giani harpreet singh ਨੂੰ ਲੈ ਕੇ, ਪਰ ਮੈਂ giani harpreet singh ਨੂੰ ਧਾਰਮਿਕ ਲੀਡਰ ਮੰਨਦਾ ਕਿਉਂਕਿ ਸਾਬਕਾ ਜਥੇਦਾਰ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ। ਸੋ ਠੀਕ ਹੈ, shiromani akali dal ਦਾ ਹੀ ਹਿੱਸਾ ਨੇ, ਪਰ ਉਹ ਮੈਨੂੰ ਲੱਗਦਾ ਧਰਮ ਦੇ ਖੇਤਰ 'ਚ ਜ਼ਿਆਦਾ ਸਰਗਰਮ ਰਹਿਣਗੇ ਔਰ ਰਾਜਨੀਤੀ ਦੇ ਖੇਤਰ 'ਚ ਜਿਹੜੇ ਸਰਗਰਮ ਮੈਂਬਰ ਨੇ ਪੰਜ ਮੈਂਬਰੀ ਕਮੇਟੀ ਦੇ, ਇਹਨਾਂ ਦੀ ਅਗਵਾਈ 'ਚ ਮੈਨੂੰ ਲੱਗਦਾ ਗੱਲ ਅੱਗੇ ਵਧੂਗੀ। ਹੁਣ ਸਭ ਤੋਂ ਪਹਿਲਾਂ ਮੈਂ ਤਸਵੀਰਾਂ ਵੀ ਵਿਖਾ ਦਿੰਦਾ। ਮੈਂ giani harpreet singh ਉਹਨਾਂ ਦੀ ਤਸਵੀਰ ਵੀ, ਜਿਵੇਂ ਤੁਸੀਂ ਕਿਹਾ ਕਿ ਕਈ ਲੋਕ ਕਹਿੰਦੇ ਨੇ ਕਿ giani harpreet singh ਥੋੜੇ ਜਿਹੇ ਵੱਖਰੇ ਹੋ ਗਏ, ਇਹੋ ਜਿਹੀ ਕੋਈ ਗੱਲ ਨਹੀਂ।
giani harpreet singh ਦੀਆਂ ਤਸਵੀਰਾਂ ਵੀ ਆਈਆਂ ਨੇ, ਮੈਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਪਹਿਲਾਂ ਅੱਜ ਸੰਗਤ ਦੀ ਤਸਵੀਰ ਦਿਖਾ ਦਈਏ। ਆ ਦੇਖੋ, ਆ ਵੇਖੋ ਸੰਦੀਪ ਜੀ ਤਸਵੀਰ। ਸੋ ਇਹ ਬਹੁਤ ਵੱਡੀ ਗਿਣਤੀ 'ਚ ਉੱਥੇ ਸੰਗਤ ਪਹੁੰਚੀ ਹੈ ਔਰ ਤੁਸੀਂ ਆ ਦੇਖੋ ਲੋਕ ਕਿੱਡੀ ਵੱਡੀ ਗਿਣਤੀ 'ਚ ਉੱਥੇ ਪਹੁੰਚੇ।
ਜੀ ਜੀ
ਤੇ ਤੁਹਾਡਾ ਪੱਤਰਕਾਰਾਂ ਵਾਲਾ ਮਹਿਕਮਾ ਵੀ ਸਾਰਾ ਸੰਦੀਪ ਜੀ, ਉਹ ਵੀ ਕੈਮਰੇ ਕੂਮਰੇ ਤਾਣ ਕੇ ਪੂਰੇ ਖੜੇ ਨੇ ਸਾਰੇ ਕਾਇਮ ਹੋਏ।
ਜੀ
ਤੇ ਇਹ ਮਨਪ੍ਰੀਤ ਇਆਲੀ ਜਿਹੜੇ ਉੱਥੇ ਮੌਜੂਦ ਸੀ, ਮਨਪ੍ਰੀਤ ਇਆਲੀ ਨੇ ਵੀ ਭਾਸ਼ਣ ਦਿੱਤਾ, ਇਕਬਾਲ ਸਿੰਘ ਝੁੰਦਾ ਉਹਨਾਂ ਨੇ ਵੀ ਭਾਸ਼ਣ ਦਿੱਤਾ। ਸੋ ਕਈ ਤਸਵੀਰਾਂ ਇਹਦੇ ਵਿੱਚ ਸਾਂਝੇ ਤੌਰ ਦੇ ਉੱਤੇ ਬਹੁਤ ਸਾਰੀ ਲੀਡਰਸ਼ਿਪ ਦੀਆਂ ਆਈਆਂ ਨੇ। ਸੋ ਇਹ ਜਿਹੜਾ ਇਕੱਠ ਸੀ ਸੰਦੀਪ ਜੀ, ਪਹਿਲਾਂ ਤਾਂ ਇਹ ਦੱਸੋ, ਇਹ ਇਕੱਠ ਇੱਕ ਹਲਕਾ ਜਿਹੜਾ ਖਰੜ ਦੇ ਵਿੱਚ ਬਲਾਕ ਹੈ ਮਾਜਰੀ, ਇਹ ਬਲਾਕ ਮਾਜਰੀ ਦਾ ਇਕੱਠ ਹੈ।
ਜੀ
ਤੇ ਦੇਖੋ ਕਿੱਡਾ ਭਰਵਾਂ ਇਕੱਠ ਹੈ, ਕਿੱਡੀ ਵੱਡੀ ਗਿਣਤੀ 'ਚ ਉੱਥੇ ਲੋਕ ਜਿਹੜੇ ਪਹੁੰਚੇ ਨੇ। ਸੋ ਜਿਹੜੇ ਲੋਕ ਇਹ ਨਹੀਂ ਮੰਨਦੇ ਵੀ ਪੰਜ ਮੈਂਬਰੀ ਕਮੇਟੀ ਦੀ ਲਹਿਰ ਚੱਲ ਰਹੀ ਹੈ, ਸੰਦੀਪ ਜੀ ਮੈਨੂੰ ਲੱਗਦਾ ਉਹਨਾਂ ਨੂੰ ਬਾਰ-ਬਾਰ ਤੁਸੀਂ ਅੱਜ ਇਹ ਫੋਟੋਆਂ ਦਿਖਾਉਣੀਆਂ ਤਾਂ ਕਿ ਪੰਜ ਮੈਂਬਰੀ ਕਮੇਟੀ ਦੀ ਲਹਿਰ ਦਾ ਅੰਦਾਜ਼ਾ ਉਹਨਾਂ ਨੂੰ ਹੋ ਜੇ। ਸੋ ਚਲੋ, giani harpreet singh ਵੀ ਉੱਥੇ ਪਹੁੰਚੇ ਹੋਏ ਸੀ। ਹਜੇ ਤੱਕ ਉਹ ਮੇਰੇ ਕੋਲੇ ਕੁਦਰਤੀ ਮੋਬਾਈਲ 'ਚ ਫੋਟੋ ਨਹੀਂ giani harpreet singh ਉਹਨਾਂ ਦੀ ਲੱਭ ਰਹੀ, ਮੈਂ ਲੱਭਣ ਦੀ ਕੋਸ਼ਿਸ਼ ਕੀਤੀ। giani harpreet singh ਉਹਨਾਂ ਨੇ ਬੜਾ ਜਜ਼ਬਾਤੀ ਭਾਸ਼ਣ ਵੀ ਦਿੱਤਾ giani harpreet singh ਨੇ।
ਨਹੀਂ, ਮੈਂ ਉਹਨਾਂ ਦਾ ਬਿਆਨ ਵੀ ਸੁਣਿਆ।
ਦੇਖੋ ਇੱਕ ਗੱਲ ਸਾਫ਼ ਕਰਤੀ giani harpreet singh ਨੇ, ਉਹ ਕਹਿੰਦੇ ਇਸ ਭਰਤੀ ਚੋਂ ਅਸੀਂ punjab ਨੂੰ ਨਵੀਂ ਲੀਡਰਸ਼ਿਪ ਦੇਣੀ ਹੈ। ਸੋ giani harpreet singh ਤਹੱਈਆ ਕਰ ਚੁੱਕੇ ਨੇ, ਪੰਜ ਮੈਂਬਰੀ ਕਮੇਟੀ ਤਹੱਈਆ ਕਰ ਚੁੱਕੀ ਹੈ ਕਿ ਅਸੀਂ ਨਵੀਂ ਲੀਡਰਸ਼ਿਪ ਦੇਣੀ ਹੈ। ਸੰਦੀਪ ਜੀ, ਬਹੁਤ ਸਾਰੇ ਬੁਲਾਰੇ ਉੱਥੇ ਆਏ। ਜੇ ਮੈਂ ਹਲਕਾ ਖਰੜ ਦੀ ਗੱਲ ਕਰਾਂ, shiromani akali dal ਦੇ ਜਿਹੜੇ ਵੀ ਸਿਰਕੱਢ ਲੀਡਰ ਰਹੇ, ਜਿਹੜੇ ਬਹੁਤ ਸਰਗਰਮ ਨੇ, ਉਹਨਾਂ 'ਚ ਗਿਲਕੋ ਸਾਹਿਬ ਵੀ ਨੇ ਉੱਥੇ, ਇੱਕ ਬੜੇ ਮਸ਼ਹੂਰ ਬੰਦੇ ਨੇ, ਪੋਲੀਟੀਕਲ ਲੀਡਰ ਨੇ, ਰਣਜੀਤ ਸਿੰਘ ਗਿੱਲ, ਰਣਜੀਤ ਸਿੰਘ ਗਿੱਲ, ਹਾਂ ਮੈਂ ਗਿਲਕੋ ਕਹਿ ਗਿਆ, ਰਣਜੀਤ ਸਿੰਘ ਗਿੱਲ, ਤੇ ਉਹ ਮੌਜੂਦ ਸੀ।
ਰਣਜੀਤ ਸਿੰਘ ਗਿੱਲ।
ਹੋਰ ਬੜੇ ਲੀਡਰ, ਕਈਆਂ ਦੇ ਨਾਮ ਇਸ ਵਕਤ ਚਲੋ ਕਿਸੇ ਦਾ ਇੱਕ ਇੱਕ ਦਾ ਆਪਾਂ ਲਵਾਂਗੇ, ਬਹੁਤ ਸਾਰੀ ਉੱਥੇ ਲੀਡਰਸ਼ਿਪ ਮੌਜੂਦ ਸੀ। ਇਹਦਾ ਮਤਲਬ ਹੈ ਕਿ ਇਸ ਭਰਤੀ ਮੁਹਿੰਮ ਨੂੰ ਜਿਹੜਾ ਹੁੰਗਾਰਾ ਮਿਲ ਰਿਹਾ ਉਹਦਾ ਕੋਈ ਮੁਕਾਬਲਾ ਨਹੀਂ। ਔਰ ਜਿਵੇਂ ਮੈਂ ਕੱਲ੍ਹ ਪਰਸੋਂ ਦੇ ਸ਼ੋਅ 'ਚ ਕਿਹਾ ਸੀ, ਮੈਨੂੰ ਲੱਗਦਾ ਹੈ ਕਿ ਹੁਣ ਭਰਤੀ ਕਿਉਂਕਿ ਵਾਪਸ ਆਉਣ ਲੱਗ ਗਈ ਔਰ ਇਹ ਭਰਤੀ ਹੁਣ ਲੱਖਾਂ ਦੀ ਗਿਣਤੀ ਦੇ ਵਿੱਚ ਮੁੜਨੀ ਹੈ ਸੰਦੀਪ ਜੀ। ਸੋ ਇਹ ਬੜਾ ਦਿਲਚਸਪ ਮਾਮਲਾ ਭਰਤੀ ਦਾ ਬਣਿਆ। ਹੁਣ ਜਿਹੜਾ ਮੇਰੀ ਸਮਝ ਕਹਿੰਦੀ ਹੈ ਸੰਦੀਪ ਜੀ, ਅੱਜ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਜਦੋਂ ਇਹ ਭਰਤੀ ਹੋ ਗਈ ਸੰਦੀਪ ਜੀ, ਇਹ 18 ਜੂਨ ਤੱਕ ਭਰਤੀ ਹੋਣੀ ਹੈ। ਭਰਤੀ ਹੋਣ ਤੋਂ ਬਾਅਦ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੈ ਉਹਦੇ ਵਿੱਚ ਕੀ ਲਿਖਿਆ ਹੈ ਕਿ ਭਰਤੀ ਹੋਣ ਤੋਂ ਬਾਅਦ ਨਵੇਂ ਤੇ ਪੁਰਾਣੇ ਡੈਲੀਗੇਟ ਚੁਣ ਕੇ 6 ਮਹੀਨਿਆਂ ਦੇ ਵਿੱਚ ਵਿੱਚ ਪ੍ਰਧਾਨ ਦੀ ਚੋਣ ਕਰਾਈ ਜਾਵੇ। ਸੋ ਇਹ ਗੱਲ ਮੈਂ ਸਾਫ਼ ਕਰ ਦਿੰਦਾ, ਤੁਸੀਂ ਵੀ ਮੈਨੂੰ ਅੱਗੇ ਕਈ ਵਾਰੀ ਸਵਾਲ ਪੁੱਛਿਆ ਵੀ ਇਹ ਭਰਤੀ ਦਾ ਬਣਨਾ ਕੀ ਹੈ। ਦੇਖੋ, ਇਹ ਭਰਤੀ 18 ਜੂਨ ਤੱਕ ਖਤਮ ਹੋ ਕੇ ਮੈਨੂੰ ਇਹ ਲੱਗਦਾ ਹੈ ਕਿ 30 ਜੂਨ ਤੱਕ ਇਹ ਭਰਤੀ ਆਨਲਾਈਨ ਹੋ ਜਾਣੀ ਹੈ। shiromani akali dal ਦੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਵਾਲੀ, ਜਿਹੜੀ ਭਰਤੀ ਕਰ ਰਹੀ ਹੈ, ਇਹ ਇੰਨੇ ਤਕਨੀਕੀ ਤੌਰ ਤੇ ਮਜ਼ਬੂਤ ਹੋ ਗਏ ਪਿਛਲੇ ਕਈ ਦਿਨਾਂ ਤੋਂ। ਜਿਹੜੇ ਇੰਜੀਨੀਅਰ ਨੇ ਵੱਖ-ਵੱਖ ਥਾਵਾਂ ਤੇ, software engineer, technical engineer, digital engineer, electronic engineer, ਉਹ ਸਾਰਿਆਂ ਦੀ ਟੀਮ ਹੈ ਜਿਹੜੀ ਉਹ ਰਾਬਤੇ 'ਚ ਹੈ ਪੰਜ ਮੈਂਬਰੀ ਕਮੇਟੀ ਦੇ। ਹੁਣ ਉਹ ਜਿਹੜੀ ਭਰਤੀ ਵਾਪਸ ਆ ਰਹੀ ਹੈ, ਉਹਦਾ ਡਿਜੀਟਲਾਈਜੇਸ਼ਨ ਕੀਤਾ ਜਾਣਾ ਹੈ। ਡਿਜਿਟ ਨੂੰ ਪੰਜਾਬੀ 'ਚ ਕੀ ਕਹਿੰਦੇ ਆ ਆਪਾਂ? ਅੱਖਰਾਈਜੇਸ਼ਨ। ਅੱਖਰਾਈਜੇਸ਼ਨ ਚਲੋ ਕੋਈ ਸ਼ਬਦ ਨਹੀਂ, ਮਤਲਬ ਅੱਖਰ ਅੱਖਰ ਅਪਲੋਡ ਕਰ ਦੇਣਾ ਇੱਕ ਵੈਬਸਾਈਟ ਬਣਾ ਕੇ। ਤੇ ਉਹ ਤੁਸੀਂ ਦੇਖੋ ਫਿਰ ਤੁਸੀਂ ਜਲੰਧਰ ਬੈਠੇ ਦੇਖ ਸਕਦੇ ਹੋ ਵੀ ਭਾਈ ਲੁਧਿਆਣੇ 'ਚ ਕਿੱਥੇ ਕਿੰਨੀ ਭਰਤੀ ਹੋ ਗਈ, ਆ ਸੰਗਰੂਰ ਹਲਕੇ 'ਚ ਕਿੰਨੀ ਹੋ ਗਈ, ਫਤਿਹਗੜ੍ਹ ਸਾਹਿਬ 'ਚ ਕਿੰਨੀ ਹੋ ਗਈ। ਤੁਸੀਂ ਕਿਸੇ ਆਪਣੇ ਦੋਸਤ ਮਿੱਤਰ ਦਾ ਨਾਮ ਲੱਭਣਾ ਹੈ, ਤੁਹਾਨੂੰ ਪਤਾ ਹੈ ਵੀ ਉਹਦਾ ਸੰਬੰਧ ਹਲਕਾ ਖਰੜ ਦੇ ਨਾਲ ਹੈ, ਤੁਸੀਂ ਖਰੜ ਵਾਲੀ ਲਿਸਟ ਪੜ੍ਹਨ ਲੱਗ ਜਾਓ। ਜਿਵੇਂ ਟੈਲੀਫੋਨ ਡਾਇਰੈਕਟਰੀ 'ਚ ਆਪਾਂ ਨੰਬਰ ਲੱਭਦੇ ਸੀ, ਤੁਸੀਂ ਖਰੜ ਵਾਲੀ ਲਿਸਟ ਪੜ੍ਹਨ ਲੱਗ ਜਾਓ ਤਾਂ ਤੁਸੀਂ ਆਨਲਾਈਨ ਹੀ ਉਹਦਾ ਨਾਮ ਪੜ੍ਹ ਲੈਣਾ।
ਜੀ।
ਸੋ ਇਹ ਭਰਤੀ ਹੈ ਜਿਹੜੀ, ਇਹ ਬੜੀ ਅਥੈਂਟਿਕ ਹੋਣੀ ਹੈ। ਔਰ ਮੈਂ ਅੱਜ ਇਹ ਕਹਿਣਾ, ਇਹ ਭਰਤੀ ਪੰਜ ਮੈਂਬਰੀ ਕਮੇਟੀ ਦੀ ਅਗਰ 30 ਲੱਖ ਵੀ ਹੋ ਗਈ ਤੇ ਇਹ punjab 'ਚ ਸਭ ਤੋਂ ਵੱਡੀ ਭਰਤੀ ਹੋਣੀ ਹੈ ਪਿਛਲੇ ਸਮਿਆਂ ਦੇ ਵਿੱਚ ਜਿਹੜੀਆਂ ਹੋਈਆਂ ਨੇ। ਔਰ ਫਿਰ ਤੁਸੀਂ 27 ਦੀਆਂ ਚੋਣਾਂ ਤੋਂ ਪਹਿਲਾਂ ਇਹ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਲੀਡਰ ਖੜੇ ਹੋਣੇ ਨੇ ਪੋਲੀਟੀਕਲ ਤੌਰ ਤੇ, ਫਿਰ ਤੁਸੀਂ ਉਹਨਾਂ ਨੂੰ ਕਮਜ਼ੋਰ ਨਹੀਂ ਮੰਨ ਸਕਦੇ। ਔਰ ਦੂਸਰਾ, ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਇਹ 'ਚ ਵਿਚਾਰ ਬਹੁਤ ਵੱਡਾ ਹੈ, ਇੱਕ ਸਿਧਾਂਤਕ, ਨੀਤੀਗਤ ਕਹਿ ਲਓ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਧ ਕਹਿ ਲਓ। ਇਹਦੇ ਚੋਂ ਧਾਰਮਿਕ ਲੀਡਰਸ਼ਿਪ ਵੱਖਰੀ ਜਾਣੀ ਹੈ, ਰਾਜਨੀਤਿਕ ਲੀਡਰਸ਼ਿਪ ਵੱਖਰੀ ਜਾਣੀ ਹੈ। ਇਹ ਅੰਦਰ ਵਿਚਾਰ ਬਹੁਤ ਵੱਡਾ ਪੈਦਾ ਹੋ ਗਿਆ ਕਮੇਟੀ 'ਚ। ਔਰ ਮਨਪ੍ਰੀਤ ਇਆਲੀ ਵਰਗੇ ਜਿਹੜੇ ਲੀਡਰ ਨੇ, ਇਕਬਾਲ ਸਿੰਘ ਝੂੰਦਾ ਨੇ, ਸੰਤਾ ਸਿੰਘ ਉਮੈਦਪੁਰੀ ਨੇ, ਕਿੱਡੇ ਤਜਰਬੇਕਾਰ ਨੇ, ਬੀਬੀ ਸਤਵੰਤ ਕੌਰ ਨੇ ਔਰ ਗੁਰਪ੍ਰਤਾਪ ਵਡਾਲਾ ਨੇ। ਮੈਨੂੰ ਇਹ ਲੱਗਦਾ ਮਨਪ੍ਰੀਤ ਇਆਲੀ, ਗੁਰਪ੍ਰਤਾਪ ਵਡਾਲਾ ਤੇ ਸੰਤਾ ਸਿੰਘ ਉਮੈਦਪੁਰੀ ਜੀ ਔਰ ਇਕਬਾਲ ਸਿੰਘ ਝੂੰਦਾ ਸਾਹਿਬ, ਇਹ ਜਾਣਗੇ ਰਾਜਨੀਤਿਕ ਵਾਲੇ ਪਾਸੇ, ਔਰ ਬੀਬੀ ਸਤਵੰਤ ਕੌਰ ਮੈਨੂੰ ਲੱਗਦਾ ਧਾਰਮਿਕ ਖੇਤਰ 'ਚ ਵਿਚਰਨਗੇ। ਇਹ ਮੇਰਾ ਆਪਣਾ ਅਨੁਮਾਨ ਹੈ, ਹਾਲਾਂਕਿ ਇਹਨਾਂ ਲੋਕਾਂ ਨੇ ਤੈਅ ਕਰਨਾ, ਇਹ ਸਾਰੇ ਬਹੁਤ ਸਿਆਣੇ ਲੋਕ ਨੇ, ਉਸ ਤੋਂ ਬਾਅਦ ਇਹ ਤੈਅ ਕਰਨਗੇ ਇਹਨਾਂ ਨੇ ਕਿਹੜੇ-ਕਿਹੜੇ ਖੇਤਰ 'ਚ ਜਾਣਾ। ਪਰ ਇਹ ਜਿਹੜੀ ਨਵੀਂ ਭਰਤੀ ਹੋ ਕੇ ਜਿਹੜਾ ਨਵਾਂ ਸਰੂਪ ਬਣਨਾ ਹੈ, ਇਹਦੇ 'ਚ ਪੋਲੀਟੀਕਲ ਧਾਰਾ ਅਲੱਗ ਵਹਿਣੀ ਹੈ, ਧਾਰਮਿਕ ਧਾਰਾ ਅਲੱਗ ਰਹਿਣੀ ਹੈ, ਕਿਉਂਕਿ ਤਾਂ ਹੀ ਉਦੇਸ਼ ਪੂਰਾ ਹੋਣਾ ਹੈ ਸੰਦੀਪ ਜੀ, ਕਿ ਅਸੀਂ ਜਿਹੜੇ ਸਾਡੇ ਸੰਸਥਾਨ ਨੇ ਉਹਨਾਂ ਨੂੰ ਰਾਜਨੀਤਿਕ ਕਬਜ਼ੇ ਤੋਂ ਮੁਕਤ ਰੱਖਣਾ, ਰਾਜਨੀਤਿਕ ਦਖਲ ਤੋਂ ਮੁਕਤ ਰੱਖਣਾ। ਹਾਂਜੀ, ਤੁਸੀਂ ਸਵਾਲ ਕਰ ਰਹੇ ਸੀ।
ਮੈਨੂੰ ਯਾਦ ਆ ਗਿਆ ਸਰ, ਆਪਣੇ ਕੱਲ ਵਾਲੇ ਸ਼ੋਅ ਤੋਂ ਬਾਅਦ ਨਾ ਇੱਕ ਬੀਬੀ ਜੀ ਹੈ, ਉਹਨਾਂ ਦਾ ਜਿਹੜਾ ਆਈਡੀ ਹੈ ਜਿੱਥੋਂ ਉਹਨਾਂ ਨੇ ਕਮੈਂਟ ਕੀਤਾ, ਉਹ ਕੌਰ ਸ਼ਬਦ ਉਹਨਾਂ ਮਤਲਬ ਉਹਨਾਂ ਦੇ ਨਾਮ ਨਾਲ ਲੱਗਿਆ ਹੋਇਆ ਸੀ, ਤਾਂ ਮੈਂ ਕਿਹਾ ਵੀ ਉਹਨਾਂ ਦਾ ਕਮੈਂਟ ਹੈ। ਉਹ ਇਹ ਗੱਲ ਕਹਿ ਰਹੇ ਸੀਗੇ, ਕਹਿੰਦੇ ਵੀ ਵਿਦੇਸ਼ਾਂ ਦੇ ਸਿੱਖ ਜਿਹੜੇ ਆ ਉਹ ਵੀ ਭਰਤੀ ਦੇ ਨਾਲ ਜੁੜਨਾ ਚਾਹੁੰਦੇ ਆ ਤੇ punjab ਤੋਂ ਬਾਹਰ ਵਸਦੇ ਸਿੱਖ ਜਿਹੜੇ ਆ ਉਹ ਵੀ ਭਰਤੀ ਦੇ ਨਾਲ ਜੁੜਨਾ ਚਾਹੁੰਦੇ ਆ। ਤੇ ਮੈਨੂੰ ਲੱਗਦਾ ਇਹਦੇ ਬਾਰੇ ਇੱਕ ਵਾਰੀ ਤੁਸੀਂ ਅੱਗੇ ਵੀ ਦੱਸਿਆ ਸੀ ਵੀ ਦਿੱਲੀ ਤੋਂ ਸ਼ਾਇਦ ਫੋਨ ਆ ਰਹੇ ਆ, ਹਾਲਾਂਕਿ ਗੁਰਪ੍ਰਤਾਪ ਵਡਾਲਾ ਜਿਹੜੇ ਅੱਜ ਕੱਲ੍ਹ ਇੰਗਲੈਂਡ ਗਏ ਹੋਏ ਆ ਭਰਤੀ ਦੇ ਚੱਕਰ ਦੇ ਵਿੱਚ ਹੀ, ਤੇ ਇਹਦੇ ਬਾਰੇ ਥੋੜਾ ਜਿਹਾ ਦੱਸ ਦਿਓ ਡੱਲਾ ਸਾਹਿਬ।
ਆ ਗਏ ਗੁਰਪ੍ਰਤਾਪ ਵਡਾਲਾ, ਮੈਂ 5 ਤਰੀਕ ਨੂੰ ਉਹਨਾਂ ਨੇ ਵੀ ਭਰਤੀ ਕਰਨੀ ਹੈ। ਸੰਦੀਪ ਜੀ, ਮੈਂ ਕਹਿੰਦਾ ਕੱਲ ਵਾਲੇ ਪ੍ਰੋਗਰਾਮ 'ਚ ਨਾ ਆਪਾਂ ਇੱਕ ਵਾਰੀ ਮਨਪ੍ਰੀਤ ਇਆਲੀ ਜਾਂ ਇਕਬਾਲ ਸਿੰਘ ਝੂੰਦਾ ਜਾਂ ਸੰਤਾ ਸਿੰਘ ਉਮੈਦਪੁਰੀ ਉਹਨਾਂ ਨਾਲ ਮੈਂ ਨਿੱਜੀ ਤੌਰ ਤੇ ਵੀ ਗੱਲ ਕਰ ਲਾਂਗਾ। ਆਪਾਂ ਉਹਨਾਂ ਤੋਂ ਲੇਟੈਸਟ ਨੰਬਰ ਵੀ ਲੈ ਲੈਂਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਭਰਤੀ ਦਾ ਹਿੱਸਾ ਬਣਨਾ ਹੈ, ਅਗਰ ਸਾਡੇ ਇਸ ਪ੍ਰੋਗਰਾਮ ਦੇ ਜ਼ਰੀਏ ਵੀ ਅਸੀਂ ਕੋਈ ਲਿੰਕ ਸਾਂਝਾ ਕਰ ਦਈਏ, ਮੈਂ ਉਹਨਾਂ ਦੀ ਟੈਕਨੀਕਲ ਟੀਮ ਨਾਲ ਗੱਲ ਕਰੂੰਗਾ ਕਿ ਉਸ ਲਿੰਕ ਦੇ ਜ਼ਰੀਏ ਅਗਰ ਕੋਈ ਲੋਕ ਸਿੱਧੇ ਭਰਤੀ ਨਾਲ ਜੁੜਨਾ ਚਾਹੁੰਦੇ ਨੇ ਤੇ ਮੈਂ ਗੱਲ ਕਰਕੇ ਵੇਖਦਾ। ਇਹ ਤਾਂ ਦੇਖੋ ਜੀ, ਵੱਧ ਤੋਂ ਵੱਧ ਲੋਕਾਂ ਨੂੰ ਜੁੜਨਾ ਚਾਹੀਦਾ। ਕੱਲ ਇਹਦੇ ਤੇ ਆਪਾਂ ਪੂਰਾ ਅਪਡੇਟ ਸਾਂਝਾ ਕਰ ਦਾਂਗੇ ਵੀ ਕੀ ਵਿਵਸਥਾ ਹੈ, ਜਿਨ੍ਹਾਂ ਨੂੰ ਕਾਪੀਆਂ ਨਹੀਂ ਮਿਲ ਰਹੀਆਂ ਭਰਤੀ ਦੀਆਂ ਉਹ ਕਿਸ ਨੂੰ ਸੰਪਰਕ ਕਰਨ। ਆਪਾਂ ਨੰਬਰ ਵੀ ਕੱਲ ਸਾਂਝਾ ਕਰ ਦਾਂਗੇ। ਅੱਜ ਜਿਹੜੀ 5 ਮੈਂਬਰੀ ਕਮੇਟੀ ਹੈ ਉਹਨਾਂ ਨਾਲ ਸ਼ਾਮ ਨੂੰ ਗੱਲ ਕਰ ਲਾਂਗੇ, ਇੱਕ ਵਾਰੀ ਉਹਨਾਂ ਤੋਂ ਜਾਣਕਾਰੀ ਤੇ ਉਹਨਾਂ ਦੀ ਹਾਂ ਜ਼ਰੂਰ ਲੈ ਲਈਏ। ਸੋ ਆਪਾਂ ਆਪਣੇ ਪੱਧਰ ਤੇ ਕੁਝ ਵੀ ਕਰਨ ਤੋਂ ਪਹਿਲਾਂ, ਸੋ ਕੱਲ ਇਹਦੇ ਤੇ ਆਪਾਂ ਜ਼ਰੂਰ ਅਪਡੇਟ ਕਰ ਦਾਂਗੇ ਜੀ। ਅਗਰ ਕਿਸੇ ਨੂੰ ਦਿੱਕਤ ਆ ਰਹੀ ਹੈ, ਭਰਤੀ ਉਹਨਾਂ ਦੀ ਨਹੀਂ ਹੋ ਰਹੀ। ਇੱਕ ਦੋ ਕਮੈਂਟਸ ਕੱਲ ਆਏ ਵੀ, ਮੈਂ ਵੀ ਪੜ੍ਹੇ ਕਿ ਜੀ ਅਸੀਂ ਵੀ ਭਰਤੀ ਦਾ ਹਿੱਸਾ ਬਣਨਾ ਹੈ, ਅਸੀਂ ਕਿਹਨੂੰ ਸੰਪਰਕ ਕਰੀਏ, ਕਿਵੇਂ ਸੰਪਰਕ ਕਰੀਏ, ਉਹ ਆਪਾਂ ਕੱਲ ਸਾਂਝਾ ਕਰਦੇ ਹਾਂ ਸੰਦੀਪ ਜੀ।
ਅੱਛਾ ਡੱਲਾ ਸਾਹਿਬ, ਹੁਣ ਆਪਾਂ ਇਹਦੇ ਨਾਲ ਹੀ ਥੋੜੀ ਜਿਹੀ ਗੱਲ ਹੋਰ ਪੰਜ ਮੈਂਬਰੀ ਕਮੇਟੀ ਦੀ ਤੋਰਦੇ ਆ ਵੀ ਜਿੱਦਾਂ ਅੱਜ giani harpreet singh ਉੱਥੇ ਮੌਜੂਦ ਸੀਗੇ, ਉਹਨਾਂ ਨੇ ਤਰਕ ਸੰਗਤ ਹੋ ਕੇ ਪੂਰੇ ਤਰਕ ਦੇ ਨਾਲ ਗੱਲ ਕੀਤੀ ਬਈ ਲੀਡਰਸ਼ਿਪ ਦੇ ਵਿੱਚ ਸੁਧਾਰ ਦੀ ਲੋੜ ਹੈ, ਲੀਡਰਸ਼ਿਪ ਜਿਹੜੀ ਹੈ ਇਹ ਗੱਠਜੋੜ ਕਰਦੀ ਰਹੀ ਹੈ ਦਿੱਲੀ ਦੇ ਨਾਲ ਤੇ ਇਹਨਾਂ ਨੇ punjab ਦਾ ਕੋਈ ਭਲਾ ਨਹੀਂ ਕੀਤਾ। ਪਰ ਸਵਾਲ ਬਹੁਤ ਵੱਡਾ ਖੜਾ ਹੋ ਜਾਂਦਾ ਵੀ ਜਿਸ ਕਦਰ ਲੋਕੀ ਆਪਣਾ ਉਤਸ਼ਾਹ ਵਿਖਾ ਰਹੇ ਆ, ਜਿੱਦਾਂ ਸਾਨੂੰ ਵੀ ਲੋਕੀ ਕਮੈਂਟ ਕਰਦੇ ਆ, ਹਾਲਾਂਕਿ ਆਪਾਂ ਤਾਂ ਇੱਕ ਜਰਨਲਿਸਟ ਦੇ ਤੌਰ ਦੇ ਉੱਤੇ ਪ੍ਰੋਗਰਾਮ ਬਣਾਉਂਦੇ ਆ, ਆਪਾਂ ਸਾਰੀਆਂ ਪਾਰਟੀਆਂ ਦੀ ਗੱਲ ਕਰਦੇ ਆ, ਪਰ ਜਿਸ ਤਰ੍ਹਾਂ ਲੋਕ ਉਤਸ਼ਾਹ ਵਿਖਾ ਰਹੇ ਆ ਫਿਰ ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਣੀ ਆ ਡੱਲਾ ਸਾਹਿਬ ਪੰਜ ਮੈਂਬਰੀ ਕਮੇਟੀ ਦੀ।
ਨਹੀਂ ਦੇਖੋ, ਪੋਲੀਟੀਕਲ ਸਿਸਟਮ 'ਚ 5 ਮੈਂਬਰੀ ਕਮੇਟੀ ਅਗਰ ਪੂਰੇ punjab 'ਚ ਭਰਤੀ ਕਰ ਸਕਦੀ ਹੈ, ਦੇਸ਼ਾਂ ਵਿਦੇਸ਼ਾਂ 'ਚ ਭਰਤੀ ਕਰ ਸਕਦੀ ਹੈ, ਤੇ ਅਗਰ ਪੋਲੀਟੀਕਲ ਤੌਰ ਦੇ ਉੱਤੇ shiromani akali dal ਤਕੜਾ ਹੁੰਦਾ ਹੈ ਤੇ ਫਿਰ ਇਹਦੇ 'ਚ ਦਿੱਕਤ ਵਾਲੀ ਕਿਹੜੀ ਗੱਲ ਹੈ? ਮੈਨੂੰ ਲੱਗਦਾ ਹੈ ਜ਼ਿੰਮੇਵਾਰੀ ਤਾਂ ਪਹਿਲਾਂ ਵੀ ਸੀਗੀ, ਹੁਣ ਵੀ ਹੈਗੀ ਹੈ, ਭਰਤੀ ਦੇ ਦੌਰਾਨ ਵੀ ਹੈ, ਪਰ ਪਿਛਲੇ ਸਮਿਆਂ 'ਚ ਵੀ ਜਦੋਂ shiromani akali dal ਦੀ ਸਾਂਝ ਰਹੀ ਹੈ ਭਾਰਤੀ ਜਨਤਾ ਪਾਰਟੀ ਨਾਲ, ਗਲਤੀਆਂ ਉਦੋਂ ਹੋਈਆਂ ਨੇ। ਉਦੋਂ ਅੱਜ ਮੈਂ ਸੁਣ ਰਿਹਾ ਸੀ giani harpreet singh ਉਹਨਾਂ ਨੂੰ ਵੀ, ਉਹ ਕਹਿੰਦੇ ਕਿ ਜਿਹੜੇ akali dal ਦੇ ਔਰ ਬੀਜੇਪੀ ਦੇ ਸਮਝੌਤੇ ਸੀ ਉਹ ਜ਼ੁਬਾਨੀ ਸਮਝੌਤੇ ਸੀ ਵੀ ਨਹੁੰ ਮਾਸ ਦੇ ਰਿਸ਼ਤੇ ਹੈ, ਤੇ ਉਹ ਕਹਿੰਦੇ ਅਗਲਿਆਂ ਨੇ ਨਹੁੰ ਦੇ ਨਾਲ ਮਾਸ ਖਿੱਚ ਲਿਆ।
ਮੈਂ ਉਹਨਾਂ ਦਾ ਜ਼ਿਕਰ ਹੀ ਕਰ
ਇਸ ਤਰੀਕੇ ਦੀ ਗੱਲ giani harpreet singh ਨੇ ਕੀਤੀ। ਉਹ ਕਹਿੰਦੇ ਲਿਖਤੀ ਸਮਝੌਤੇ ਕੀਤੇ ਜਾਣੇ ਚਾਹੀਦੇ ਨੇ ਔਰ ਉਹ ਸਮਝੌਤੇ ਹੋਣੇ ਚਾਹੀਦੇ ਨੇ ਜਿਨ੍ਹਾਂ ਦਾ punjab ਨੂੰ ਕੋਈ ਫਾਇਦਾ ਹੋਵੇ, ਉਸ ਤੋਂ ਬਿਨਾਂ ਕਿਸੇ ਸਮਝੌਤੇ ਦਾ ਕੋਈ ਮਕਸਦ ਨਹੀਂ। giani harpreet singh ਨੇ ਬੀਜੇਪੀ ਦੇ ਖਿਲਾਫ ਕਾਫੀ ਭੜਾਸ ਵੀ ਕੱਢੀ। ਉਹਨਾਂ ਨੇ ਬੀਜੇਪੀ ਨੇ ਜਿਸ ਤਰੀਕੇ ਨਾਲ shiromani akali dal ਦੇ ਸਮਝੌਤੇ ਬੀਜੇਪੀ ਨਾਲ ਜ਼ੁਬਾਨੀ ਸਮਝੌਤੇ ਸੀ ਤੇ punjab ਨਾਲ ਧੱਕੇ ਹੋਏ ਨੇ, ਤੇ giani harpreet singh ਨੇ ਚੰਗੀ ਭੜਾਸ ਕੱਢੀ ਭਾਰਤੀ ਜਨਤਾ ਪਾਰਟੀ ਤੇ ਵੀ, ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਮਝੌਤਾ ਉਹੀ ਜਿਹਦੇ ਨਾਲ ਸਾਡੇ ਸੂਬੇ ਦਾ ਕੁਝ ਬਣਿਆ ਹੋਵੇ। ਉਹਨਾਂ ਨੇ ਸਵਾਲ ਕੀਤਾ akali dal ਨੂੰ ਕਿ ਇਹਨਾਂ ਸਮਝੌਤਿਆਂ 'ਚੋਂ akali dal ਨੇ punjab ਨੂੰ ਕੀ ਦੇਣਾ ਹੈ। ਔਰ ਦੇਖੋ, ਗੱਲ ਕਰਦੇ ਰਹੇ ਪ੍ਰਕਾਸ਼ ਸਿੰਘ badal ਬਹੁਤ ਵਾਰੀ ਕਿ ਜੀ ਅਸੀਂ ਬਠਿੰਡੇ ਦੀ ਰਿਫਾਈਨਰੀ ਲਿਆਏ। ਆਹ ਦੋ ਚਾਰ ਚੀਜ਼ਾਂ ਜਿਹੜੀਆਂ ਨੇ ਇਹ ਇਨਫਰਾਸਟ੍ਰਕਚਰ ਦੀਆਂ ਚੀਜ਼ਾਂ ਨੇ, ਇਹ ਤਾਂ ਬਣਦੀਆਂ ਰਹਿੰਦੀਆਂ ਨੇ। ਇਹ ਤਾਂ ਪੁਲ ਪਾਲ ਹੁਣ ਜਿਹੜੇ ਹਾਈਵੇ ਬਣ ਰਹੇ ਨੇ, ਹੁਣ ਕਿਹੜਾ sukhbir badal ਬਣਾ ਰਿਹਾ? ਆ ਜਿਹੜੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ, ਜਿਵੇਂ ਮੈਂ akali dal ਦੇ ਵਰਕੇ ਤੇ ਦੇਖਦਾ, sukhbir badal ਨੂੰ ਕਹਿੰਦੇ ਵਿਕਾਸ ਪੁਰਸ਼ ਹੈ। ਚਲੋ ਬੜਾ ਚੰਗਾ ਲੱਗਿਆ ਉਹਨਾਂ ਨੇ ਲਿਖਿਆ ਆਪਣੇ ਪਰਚੇ ਤੇ, ਪਰ ਜਿਹੜਾ ਪਹਿਲਾਂ ਵੀ ਵਿਕਾਸ ਹੋਇਆ ਉਹ ਕੱਲਾ sukhbir badal ਕਰਕੇ ਨਹੀਂ ਹੋਇਆ, ਜਿਹੜਾ ਦਾਅਵੇ ਕੀਤੇ ਜਾ ਰਹੇ ਨੇ ਵੀ ਜੀ akali dal ਦੀ ਸਰਕਾਰ ਸੀ punjab 'ਚ ਤਾਂ ਵਿਕਾਸ ਹੋਇਆ, ਨਾਲ ਬੀਜੇਪੀ ਵਾਲੇ ਵੀ ਸੀ ਔਰ ਨਾਲ ਕੇਂਦਰ ਦੀਆਂ ਸਰਕਾਰਾਂ ਵੀ ਸੀ। ਮਨਮੋਹਨ singh ਨੇ ਵੀ punjab ਲਈ ਬਹੁਤ ਪੈਸਾ ਦਿੱਤਾ ਹੈ। ਕੱਲੇ akali sukhbir badal ਧੜੇ ਵਾਲੇ ਉਹ ਆਪਣੇ ਖਾਤੇ 'ਚ ਹੀ ਸਾਰਾ ਕੁਝ ਲਿਖ ਰਹੇ ਨੇ ਵੀ ਜੋ ਵਿਕਾਸ ਕੀਤਾ ਕੀਤਾ ਹੀ ਅਸੀਂ ਹਾਂ। ਹੁਣ ਗੱਲ ਇਹ ਆ ਵੀ ਚਲੋ ਇਹਨਾਂ ਦਾ ਤਾਂ ਆਪਣਾ ਵਿਕਾਸ ਬਹੁਤ ਵੱਡਾ ਹੋ ਗਿਆ, ਇਹਨਾਂ ਦੇ ਤਾਂ ਵੱਡੇ ਵੱਡੇ ਕਮਰਿਆਂ ਵਾਲੇ ਥਾਂ ਬਣ ਗਏ। ਸਵਾਲ ਇਹ ਹੈ ਕਿ punjab ਨੂੰ ਕੀ ਮਿਲਿਆ? punjab ਤਾਂ ਅੱਜ ਵੀ ਉੱਥੇ ਹੀ ਖੜਾ ਹੈ। ਆਹ haryana ਨਾਲ ਪਾਣੀ ਦੀ ਲੜਾਈ ਅੱਜ ਵੀ ਉੱਥੇ ਖੜੀ ਹੈ, ਇਹ ਮੁਕਾ ਨਹੀਂ ਸਕੇ। akali dal ਪਾਣੀਆਂ ਦਾ ਰੌਲਾ ਨਹੀਂ ਮੁਕਾ ਸਕਿਆ, ਚੰਡੀਗੜ੍ਹ ਸਾਨੂੰ ਮਿਲ ਨਹੀਂ ਸਕਿਆ। ਹੁਣ ਰਾਜਧਾਨੀ ਸਾਡੀ ਹੈ, ਅਸੀਂ ਵੀ ਜਦੋਂ ਚੰਡੀਗੜ੍ਹ ਜਾਂਦੇ ਹਾਂ ਸੰਦੀਪ ਜੀ, ਮੈਂ ਤਾਂ ਚਲੋ ਜ਼ਿਆਦਾ ਸਮਾਂ ਰਹਿਣਾ ਚੰਡੀਗੜ੍ਹ ਆ, ਇਹ ਬੇਗਾਨਾ ਜਿਹਾ ਸ਼ਹਿਰ ਲੱਗਦਾ। punjab police ਦਾ ਮੁਲਾਜ਼ਮ ਵੀ ਟਾਵਾਂ ਟਾਵਾਂ ਹੀ ਦਿਖਦਾ ਇਹ 'ਚ। ਸੋ ਇਹ ਬੇਗਾਨਾ ਜਿਹਾ ਸ਼ਹਿਰ ਲੱਗਦਾ ਚੰਡੀਗੜ੍ਹ ਵੀ। ਸੋ ਮੁਕੰਮਲ ਤੌਰ ਤੇ ਤਾਂ ਰਾਜਧਾਨੀ ਸਾਡੀ ਨਹੀਂ। ਸੋ ਇਸ ਕਰਕੇ akali dal ਨੇ ਜੇ punjab ਲਈ ਕੁਝ ਦਵਾਇਆ ਹੈ, ਠੀਕ ਹੈ ਕਿ ਆਪਸੀ ਭਾਈਚਾਰਕ ਸਾਂਝ, akali dal ਨੇ ਕਿਹਾ ਵੀ ਆਪਸੀ ਭਾਈਚਾਰਕ ਸਾਂਝ ਅਸੀਂ ਟੁੱਟਣ ਨਹੀਂ ਦੇਣੀ, ਉਹ ਤਾਂ ਨਾ ਕਦੀ punjab 'ਚ ਪਹਿਲਾਂ ਟੁੱਟੀ ਤੇ ਹੁਣ akali BJP ਦੀ ਸਾਂਝ ਟੁੱਟੀ ਨੂੰ ਕਿੰਨਾ ਸਮਾਂ ਹੋ ਗਿਆ, ਤੇ ਹੁਣ ਵੀ punjab ਦੀ ਭਾਈਚਾਰਕ ਸਾਂਝ ਤਾਂ ਉਸੇ ਤਰ੍ਹਾਂ ਹੀ ਹੈ। punjab ਦੀ ਭਾਈਚਾਰਕ ਸਾਂਝ ਕਦੇ ਨਹੀਂ ਟੁੱਟ ਸਕਦੀ, ਕਿਉਂਕਿ ਪੰਜਾਬੀ ਚਾਹੇ ਕਿਸੇ ਵੀ ਧਰਮ ਦਾ ਹੈ, ਸਾਡੀ ਸਾਂਝ ਪੰਜਾਬੀਅਤ ਦੇ ਤੌਰ ਤੇ ਹੈ ਸਾਰਿਆਂ ਦੀ, ਇਸ ਕਰਕੇ ਇਹ ਸਾਂਝ ਨਹੀਂ ਟੁੱਟ ਸਕਦੀ। ਬਾਕੀ ਠੀਕ ਹੈ, ਮਨਪ੍ਰੀਤ ਇਆਲੀ ਨੇ ਬੜਾ ਜ਼ਬਰਦਸਤ ਭਾਸ਼ਣ ਦਿੱਤਾ। ਮਨਪ੍ਰੀਤ ਇਆਲੀ ਉਹ ਵੀ ਨੀਤੀਗਤ ਗੱਲਾਂ, ਸਿਧਾਂਤਕ ਗੱਲਾਂ ਦੇ ਉੱਤੇ ਲਗਾਤਾਰ ਪਹਿਰਾ ਦਿੰਦੇ ਨੇ, ਔਰ ਮਨਪ੍ਰੀਤ ਇਆਲੀ ਦੀ ਹਰਮਨ ਪਿਆਰਤਾ ਵੀ ਵੱਡੀ ਹੋ ਰਹੀ ਹੈ ਦਿਨ ਬਾਈ ਦਿਨ। ਔਰ ਮੈਂ ਦੇਖੋ ਜਿਵੇਂ ਚਿਹਰਿਆਂ ਦੀ ਗੱਲ ਕਰਦੇ ਆ ਨਾ punjab 'ਚ ਭਵਿੱਖ ਦੇ 27 ਦੇ, ਸੋ ਆਪਾਂ ਕਿੰਨੇ ਚਿਹਰਿਆਂ ਦੀ ਗੱਲ ਕਰਦੇ ਆ, ਨਵਜੋਤ singh ਸਿੱਧੂ ਤੋਂ ਲੈ ਕੇ ਚਰਨਜੀਤ ਚੰਨੀ ਤੋਂ ਲੈ ਕੇ ਵਿੱਚ ਵਿੱਚ giani harpreet singh ਉਹਨਾਂ ਦਾ ਵੀ ਜ਼ਿਕਰ ਆਉਂਦਾ, ਪਰ ਮੈਨੂੰ ਲੱਗਦਾ ਉਹ ਧਾਰਮਿਕ ਖੇਤਰ 'ਚ ਜ਼ਿਆਦਾ ਰਹਿਣਗੇ। ਤੇ ਇੱਧਰ sukhbir ਧੜੇ ਵਾਲੇ ਤਾਂ sukhbir ਨੂੰ ਵੀ ਚਿਹਰਾ ਮੰਨਦੇ ਨੇ, ਪਰ ਜਿਹੜੀ ਪੰਜ ਮੈਂਬਰੀ ਕਮੇਟੀ ਆ ਨਾ, ਜਾਂ ਮਨਪ੍ਰੀਤ ਇਆਲੀ ਉਹਨਾਂ ਦਾ ਜਿਹੜਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੰਮ ਚੱਲ ਰਿਹਾ ਭਰਤੀ ਦਾ, ਇਹਨਾਂ ਦਾ ਇੱਕ ਏਜੰਡਾ ਹੈ ਕਿ ਜਿਹੜਾ ਪ੍ਰਧਾਨ ਬਣੂਗਾ ਫਿਰ ਉਹ ਸੀਐਮ ਨਹੀਂ ਬਣੂਗਾ, ਉਹ ਮੁੱਖ ਮੰਤਰੀ ਦਾ ਚਿਹਰਾ ਨਹੀਂ ਹੋਊਗਾ। ਤੇ ਜੇ ਕੋਈ ਇਹ ਕਵੇ ਕਿ ਮੈਂ ਮੁੱਖ ਮੰਤਰੀ ਵੀ ਚਿਹਰਾ ਵੀ ਬਣਾ ਦਿਓ, ਮੈਨੂੰ ਪ੍ਰਧਾਨ ਵੀ ਬਣਾ ਦਿਓ, ਤੇ ਮੇਰੇ ਚਾਚੇ ਦੇ ਮੁੰਡੇ ਨੂੰ ਵੀ ਟਿਕਟ ਦੇ ਦਿਓ, ਉਹਨੂੰ ਵੀ ਐਮਐਲਏ ਦੇ ਦਈਏ, ਵੀ ਕਵੇ ਲੈ ਆ ਮੇਰੀ ਪਤਨੀ ਨੂੰ ਵੀ ਟਿਕਟ ਦਿਓ ਹੁਣ, ਉਹਨੇ ਵੀ ਮੇਰੇ ਨਾਲ ਬਹੁਤ ਮਦਦ ਕੀਤੀ ਹੈ, ਤੇ ਫਿਰ ਕਵੇ ਕਿ ਮੇਰਾ ਮੁੰਡਾ 18 ਟੱਪ ਗਿਆ ਜੀ, ਲੈ ਹੁਣ 25 ਟੱਪ ਗਿਆ, ਹੁਣ ਤਾਂ ਇਹ ਵੀ ਚੋਣਾਂ ਲੜ ਸਕਦਾ, ਇਹਨੂੰ ਵੀ ਟਿਕਟ ਦੇ ਦਿਓ। ਇਹ ਪੰਜ ਮੈਂਬਰੀ ਕਮੇਟੀ ਵਾਲੇ ਇਹ ਚੀਜ਼ਾਂ ਖਤਮ ਕਰਨਾ ਚਾਹੁੰਦੇ ਨੇ। ਇਹੀ ਰਿਫਾਰਮ ਹੈ, ਜਿਹੜੇ ਪੋਲੀਟੀਕਲ ਰਿਫਾਰਮਸ ਨੇ ਉਹ ਇਹੀ ਨੇ ਕਿ ਪਰਿਵਾਰਵਾਦ ਤੋਂ ਬਾਹਰ ਉੱਠਣਾ ਹੈ। ਇਹ ਨਹੀਂ ਵੀ ਜੇ ਮਨਪ੍ਰੀਤ ਇਆਲੀ ਕੱਲ੍ਹ ਨੂੰ ਪ੍ਰਧਾਨ ਬਣ ਗਿਆ ਜਾਂ ਮੁੱਖ ਮੰਤਰੀ ਦਾ ਚਿਹਰਾ ਬਣ ਗਿਆ ਤੇ ਉਹ ਇਹ ਨਹੀਂ ਕਰੂਗਾ ਵੀ ਹੁਣ ਮੇਰੇ ਟੱਬਰ 'ਚ ਟਿਕਟਾਂ ਆਉਣਗੀਆਂ ਧੜਾ ਧੜ, ਮੈਨੂੰ ਕਿਹੜਾ ਰੋਕ ਲੂਗਾ। ਸੋ ਜਿਵੇਂ ਦੂਜੇ ਪਾਸੇ ਆਪਾਂ ਵੇਖਿਆ ਨਾ, ਮੰਤਰੀ ਮੈਂ ਤਾਂ ਗਿਣਦਾ ਹੀ ਰਹਿੰਦਾ ਹੁੰਦਾ ਸੀ, ਇੱਕ ਮੰਤਰੀ ਟੱਬਰ ਚੋਂ, ਦੂਜਾ ਟੱਬਰ ਚੋਂ, ਤੀਜਾ ਟੱਬਰ ਚੋਂ, ਇੱਕ ਐਮਪੀ ਟੱਬਰ ਚੋਂ, ਉਹ ਕਿਸੇ ਵੇਲੇ ਰਾਜ ਸਭਾ ਵੀ ਟੱਬਰ 'ਚ ਹੀ ਸੀ, ਤੇ ਉਹ ਟੱਬਰਾਂ ਤੋਂ ਬਾਹਰ ਆਉਣਾ ਪੈਣਾ ਹੈ। ਔਰ ਪੰਜ ਮੈਂਬਰੀ ਕਮੇਟੀ ਨਾਲ ਜਿਹੜੇ ਲੋਕ ਜੁੜ ਰਹੇ ਨੇ, ਇਸੇ ਕਰਕੇ ਜਿਹੜੀ ਟੱਬਰਵਾਦ ਦੀ ਸਿਆਸਤ ਹੈ ਨਾ, ਉਹਨੇ ਨੁਕਸਾਨ ਕੀਤਾ shiromani akali dal ਦਾ, ਉਸ ਵਿਚਾਰਧਾਰਾ ਦਾ, ਉਸ ਫਲਸਫੇ ਦਾ ਜਿਹੜਾ ਸਭ ਨੂੰ ਦਾ ਦਰਜਾ ਦਿੰਦਾ। ਸੋ ਇਸ ਕਰਕੇ
ਅੱਛਾ ਡੱਲਾ ਸਾਹਿਬ, ਹੁਣ ਤੁਸੀਂ ਆਪਣਾ ਉਹ ਰਜਿਸਟਰ ਖੋਲੋ ਪਾਣੀਆਂ ਵਾਲਾ, ਆਪਾਂ ਉਹਦੇ ਉੱਤੇ ਡਿਟੇਲਡ ਚਰਚਾ ਕਰੀਏ। ਜਿਹੜਾ ਤੁਸੀਂ ਡਾਟਾ ਤਿਆਰ ਕੀਤਾ ਹੋਇਆ ਪਿਛਲੇ 10-15 ਸਾਲ ਦਾ, ਉਹ ਖੋਲੋ ਤੇ ਫੇਰ ਆਪਾਂ ਦੇਖੀਏ ਵੀ ਹੁਣ ਤੱਕ ਪਹਿਲੀ ਵਾਰੀ ਲੁੱਟ ਨਹੀਂ ਹੋਈ, ਲੁੱਟ ਪਹਿਲਾਂ ਵੀ ਹੋਈ ਆ, ਪਰ ਪਹਿਲਾਂ ਆਪਾਂ ਅੱਖਾਂ ਬੰਦ ਕਰ ਲੈਂਦੇ ਰਹੇ ਆ।
ਦੇਖੋ, sukhbir badal ਵਰਗੇ ਵੀ ਲਾਲ ਕਾਪੀਆਂ ਲਾਈ ਜਾਂਦੇ ਸੀ। ਮੈਂ ਤੁਹਾਨੂੰ ਦੱਸਤਾ ਵੀ ਮੈਂ ਰਜਿਸਟਰ ਲਾਇਆ ਤੇ ਤੁਸੀਂ ਜੱਗ ਜ਼ਾਹਰ ਗੱਲ ਕਰਤੀ। ਇਹ ਰਜਿਸਟਰ ਮੈਂ ਪੜ੍ਹਨ ਲਿਖਣ ਲਈ ਮਾੜੇ ਮੋਟੇ ਡਾਟੇ ਡੂਟੇ ਲਿਖ ਲਈਦੇ ਸੰਦੀਪ ਜੀ, ਚੀਜ਼ਾਂ ਕਈ ਵਾਰੀ ਚੇਤੇ ਨਹੀਂ ਰਹਿੰਦੀਆਂ ਤੇ ਤਰਤੀਬ ਨਾਲ ਲਿਖ ਲਈਦੀਆਂ। ਬਾਕੀ ਇਹ ਸਿਆਸੀ ਰਜਿਸਟਰ ਨਹੀਂ ਵੀ ਕੱਲ੍ਹ ਨੂੰ ਜੇ ਦਾਅ ਲੱਗਿਆ ਤੇ ਆਪਾਂ ਕਿਸੇ ਦੀ ਬਦਲੀ ਕਰਾ ਦਾਂਗੇ। ਸੋ ਆਪਣੇ ਲਈ ਸਾਰੇ ਠੀਕ ਨੇ। ਹੁਣ ਇਹ ਪਾਣੀਆਂ ਦਾ ਜਿਹੜਾ ਮਸਲਾ ਹੈ ਸੰਦੀਪ ਜੀ, ਇਹ ਮੈਂ 2-3 ਦਿਨਾਂ ਦਾ ਇਹਦੇ ਤੇ ਦੇਖ ਰਿਹਾ ਸੀ। ਦੇਖੋ, ਇੱਕ ਗੱਲ ਤਾਂ ਪੱਕੀ ਹੈ, ਤੁਸੀਂ ਭਗਵੰਤ ਮਾਨ ਨੂੰ ਪਸੰਦ ਕਰੋ ਜਾਂ ਨਾ ਕਰੋ, ਤੁਹਾਨੂੰ ਭਗਵੰਤ ਮਾਨ ਚੰਗਾ ਲੱਗਦਾ ਜਾਂ ਨਹੀਂ ਲੱਗਦਾ, ਪਰ ਇੱਕ ਗੱਲ ਤਾਂ ਸਾਫ਼ ਹੈ, ਭਗਵੰਤ ਮਾਨ ਨੇ ਜਿਹੜਾ ਕੰਮ ਕਰਤਾ ਉਹਨੂੰ ਆਪਾਂ ਪਾਣੀਆਂ ਦਾ ਰਾਖਾ ਕਹਿ ਸਕਦੇ ਹਾਂ। ਜਿਹੜਾ ਕੰਮ ਭਗਵੰਤ ਮਾਨ ਨੇ ਕਰਤਾ, ਨਾ ਉਹ ਸਾਡਾ ਸਾਬਕਾ ਪਾਣੀਆਂ ਦਾ ਰਾਖਾ ਕਰ ਸਕਿਆ ਕੈਪਟਨ ਅਮਰਿੰਦਰ, ਨਾ sukhbir badal ਕਰ ਸਕਿਆ ਵਿਕਾਸ ਪੁਰਸ਼, ਤੇ ਨਾ ਹੀ ਕੋਈ, ਮੈਂ sukhbir badal ਨੂੰ ਵਿਕਾਸ ਪੁਰਸ਼ ਇਸ ਕਰਕੇ ਕਹਿਣਾ ਵੀ akali dal ਵਾਲਿਆਂ ਨੇ ਜਿਹੜਾ ਆਪਣਾ ਵਰਕ ਹੈ ਨਾ ਜੀ, ਉਹਦੇ ਉੱਪਰ ਫੋਟੋ ਲਾ ਰੱਖੀ ਹੈ, sukhbir singh badal ਬਾਰੇ ਲਿਖਿਆ ਉਹਨਾਂ ਨੇ ਵਿਕਾਸ ਪੁਰਸ਼, ਤੇ ਤਾਂ ਆਪਾਂ ਉਹਨਾਂ ਨੂੰ ਵਿਕਾਸ ਪੁਰਸ਼ ਕਹਿੰਦੇ ਆ। ਤੇ ਹੁਣ ਜਿਹੜਾ ਡਾਟਾ ਭਗਵੰਤ ਮਾਨ ਨੇ ਜਿਹੜੀ ਅੜੀ ਕੀਤੀ ਹੈ ਆ ਥੋੜੇ ਦਿਨ ਪਹਿਲਾਂ, ਇਹਦੇ ਮਾੜਾ ਜਿਹਾ ਪਿੱਛੇ ਚੱਲੀਏ ਕਿਉਂ ਕੀਤੀ ਹੈ। ਭਗਵੰਤ ਮਾਨ ਦੀ ਸਰਕਾਰ ਪਿਛਲੇ 2 ਸਾਲਾਂ ਤੋਂ ਹਰਿਆਣੇ ਨੂੰ ਚਿੱਠੀ ਪਾ ਰਹੀ ਸੀ, ਚਿੱਠੀ ਲਿਖ ਰਹੀ ਸੀ ਵੀ ਅਸੀਂ ਤੁਹਾਨੂੰ ਵਾਧੂ ਪਾਣੀ ਨਹੀਂ ਦੇ ਸਕਾਂਗੇ, ਅਸੀਂ ਤੁਹਾਨੂੰ ਵਾਧੂ ਪਾਣੀ ਨਹੀਂ ਦੇ ਸਕਾਂਗੇ। ਹਰਿਆਣੇ ਵਾਲਿਆਂ ਨੇ ਸੋਚਿਆ ਹੋਣਾ ਅੱਜ ਤੱਕ ਨਹੀਂ ਰੁਕਿਆ, ਭਗਵੰਤ ਮਾਨ ਕਿੱਥੋਂ ਰੋਕ ਲੂਗਾ। ਫਿਰ ਉਹਨਾਂ ਨੇ ਸੋਚਿਆ ਹੋਣਾ ਵੀ ਇਹ ਹਰਿਆਣੇ 'ਚ ਚੋਣਾਂ ਲੜਦੇ ਫਿਰਦੇ, ਦਿੱਲੀ 'ਚ ਇਹਨਾਂ ਦੀ ਸਰਕਾਰ ਹੈ, ਕਿੱਥੋਂ ਰੋਕ ਲੈਣਗੇ। ਪਿਛਲੇ ਕੁਝ ਦਿਨਾਂ ਤੋਂ punjab 'ਚ ਖਾਲੇ ਖੁਲੇ ਭਗਵੰਤ ਮਾਨ ਨੇ ਸਾਫ਼ ਕਰਾਏ ਆ, ਸਾਲ ਕੁ ਹੋ ਗਿਆ ਕੰਮ ਚੱਲਦਿਆਂ ਨੂੰ, 1.5 ਸਾਲ।
ਟੇਲਾਂ ਤੱਕ ਪਾਣੀ ਪੁੱਜਣ ਲੱਗ ਗਿਆ, ਜਿਹੜੇ ਕੁਦਰਤੀ ਬਰਸਾਤੀ ਨਾਲੇ ਸੀ ਸਾਫ਼ ਹੋ ਗਏ, ਜੜੀ ਬੂਟੀ ਸਾਫ਼ ਕਰਤੀ, ਪਾਈਪਾਂ ਵੀ ਵਿਛ ਰਹੀਆਂ ਨੇ, ਮੋਗੇ ਮੂਗੇ ਸਾਫ਼ ਕਰਤੇ। ਸੰਦੀਪ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ, ਪਿਛਲੇ ਵਰਿਆਂ 'ਚ ਜਿਹੜਾ punjab ਦਾ ਪਾਣੀ ਸੀ ਨਾ, ਉਹਦੀ ਖਪਤ ਕਿੰਨੀ ਹੁੰਦੀ ਸੀ? ਸਾਡਾ ਜਿੰਨਾ ਕੋਟਾ ਹੈ ਉਹਦੀ ਖਪਤ ਹੁੰਦੀ ਸੀ 77% ਲਗਭਗ ਔਸਤਨ। ਸਾਡਾ 23% ਪਾਣੀ ਵਰਤਿਆ ਨਹੀਂ ਸੀ ਜਾਂਦਾ, ਕਿਉਂਕਿ ਨਹਿਰਾਂ ਨੂੰ ਜਾਂਦਾ ਨਹੀਂ ਸੀ ਜ਼ਿਆਦਾ। ਇਹ ਕੈਪਟਨ ਕੁਪਟਨ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰ ਗਏ। ਚਲੋ ਇਹਨਾਂ ਨੇ ਮਹਿਲ ਮੂਲ ਬਣਾ ਲਏ ਵੱਡੇ, ਮਿਹਨਤਾਂ ਮੂਹਨਤਾਂ ਵੀ ਕੀਤੀਆਂ ਹੋਣੀਆਂ ਮਾੜੀਆਂ ਮੋਟੀਆਂ ਆਪਣੀ ਜਵਾਨੀ 'ਚ, ਪਰ ਜਦੋਂ ਇਹ ਸੱਤਾ 'ਚ ਰਹੇ ਇਹਨਾਂ ਨੇ punjab ਦਾ ਉਹੋ ਜਿਹਾ ਕੁਝ ਕੀਤਾ ਨਹੀਂ ਜਿਹੋ ਜਿਹਾ ਕਰਨਾ ਚਾਹੀਦਾ ਸੀ। ਹੁਣ ਮੈਂ ਜੇ ਡਾਟਾ ਸਾਂਝਾ ਕਰਾਂ ਤੇ ਤੁਸੀਂ ਬੜੇ ਹੈਰਾਨ ਹੋਵੋਗੇ। ਆਪਾਂ ਪਿਛਲੇ 10 ਸਾਲ ਦੀ ਗੱਲ ਕਰਦੇ ਹਾਂ। ਪਿਛਲੇ 10 ਸਾਲਾਂ 'ਚ ਜਿਹੜਾ punjab ਦਾ ਕੋਟਾ ਉਹ ਹਰ ਸਾਲ ਦਾ, ਹਰ ਸਾਲ ਕੋਟੇ 'ਚ ਪਾਣੀ ਮਿਲਦਾ ਹੈ punjab ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ। punjab ਪਿਛਲੇ 10 ਸਾਲਾਂ ਦਾ ਜੇ ਆਪਾਂ ਔਸਤ ਕੱਢੀਏ, 77% ਪਾਣੀ punjab ਨੇ ਵਰਤਿਆ, 77%। ਰਾਜਸਥਾਨ ਨੇ ਪਤਾ ਕਿੰਨਾ ਵਰਤਿਆ? 116%, ਆਪਣੇ ਕੋਟੇ ਨਾਲੋਂ 16% ਪਾਣੀ ਜ਼ਿਆਦਾ। ਤੇ ਹਰਿਆਣੇ ਨੇ ਕਿੰਨਾ ਵਰਤਿਆ? 104%, ਆਪਣੇ ਕੋਟੇ ਨਾਲੋਂ 4% ਪਾਣੀ ਜ਼ਿਆਦਾ। ਹੁਣ ਇਹਦੀ ਦਿੱਕਤ ਕੀ ਹੈ? ਇਹਦੀ ਦਿੱਕਤ ਕੀ ਹੈ? ਇਹਦੀ ਦਿੱਕਤ ਇਹ ਹੈ ਕਿ 4 ਅਪ੍ਰੈਲ ਨੂੰ ਹਰਿਆਣੇ ਵਾਲਿਆਂ ਨੇ 4 ਅਪ੍ਰੈਲ ਨੂੰ ਮੀਟਿੰਗ ਹੋਈ ਜਦੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ, ਕਹਿੰਦੇ ਜੀ ਸਾਨੂੰ 4000 ਕਿਊਸਿਕ ਪਾਣੀ ਦੇ ਦਿਓ ਹੋਰ ਮਾਨਵਤਾ ਦੇ ਆਧਾਰ ਤੇ, ਕਿਉਂਕਿ ਸਾਡਾ ਤਾਂ ਪਾਣੀ ਮੁੱਕ ਗਿਆ। ਉਹ ਨਹੀਂ ਪਾਣੀ ਮੁੱਕਿਆ ਜਿਹੜਾ ਆਪਾਂ ਬਿਮਾਰ ਹੋਏ ਕਹਿੰਦੇ ਆ ਵੀ ਪਾਣੀ ਮੁੱਕ ਗਿਆ, ਉਹ ਬਾਅਦ ਚ ORS ਵਗੈਰਾ ਪੀਂਦੇ ਆ। ਉਹ ਸੂਬੇ ਦੇ ਤੌਰ ਤੇ ਉਹਨਾਂ ਨੇ ਕਿਹਾ ਸੀ ਵੀ ਸਾਡਾ ਪਾਣੀ ਮੁੱਕ ਗਿਆ ਜਿਹੜਾ ਅਸੀਂ ਡੈਮ ਚੋਂ ਕੱਢਣਾ ਸੀ, ਤੇ ਸਾਨੂੰ ਹੋਰ ਦੇ ਦਿਓ 4000। Bhagwant Mann ਦੀ ਸਰਕਾਰ ਕਹਿੰਦੀ ਠੀਕ ਹੈ ਲੈ ਲਓ, ਮਾਨਵਤਾ ਦੇ ਆਧਾਰ ਤੇ ਆਪਾਂ ਕਿਸੇ ਨੂੰ ਪਿਆਸੇ ਥੋੜੀ ਛੱਡਣਾ ਹਰਿਆਣੇ ਨੂੰ। 4000 ਦੇਤਾ। ਉਹ 23 ਅਪ੍ਰੈਲ ਨੂੰ ਫੇਰ ਮੀਟਿੰਗ 'ਚ ਆ ਗਏ, ਕਹਿੰਦੇ ਜੀ 4500 ਹੋਰ ਵਧਾ ਦਿਓ, 8500 ਕਰ ਦਿਓ। ਤੇ Bhagwant Mann ਨੇ ਸੋਚਿਆ ਵੀ ਮੇਰੀ ਝੋਨੇ ਦੀ ਪਨੀਰੀ ਲੱਗਣੀ ਹੈ, ਮੈਂ ਐਤਕੀ ਨਹਿਰਾਂ 'ਚ ਪਾਣੀ ਵੀ ਛੱਡਣਾ ਹੈ, ਵੀ 4000 ਤਾਂ ਮਨੁੱਖਤਾ ਦੇ ਆਧਾਰ ਤੇ ਗੱਲ ਸਮਝ ਆਉਂਦੀ ਹੈ, ਤੇ ਇਹ ਹੁਣ 4500 ਹੋਰ ਮੰਗੀ ਜਾਂਦੇ। ਤੇ ਕ੍ਰਿਸ਼ਨ ਕੁਮਾਰ ਜਿਹੜੇ ਸਕੱਤਰ ਨੇ ਜਲ ਸਰੋਤ ਮਹਿਕਮੇ ਦੇ, ਉਹਨਾਂ ਦੀ ਡਿਊਟੀ ਲਾਈ ਵੀ ਪੁਰਾਣਾ ਹਿਸਾਬ ਕਿਤਾਬ ਜਿਹਾ ਕੱਢ ਕੇ ਲਿਆਓ। ਉਹ ਕਹਿੰਦੇ ਜੀ ਮੈਂ ਤਾਂ ਜਦੋਂ ਦਾ ਮਹਿਕਮੇ 'ਚ ਆਇਆ ਮੈਂ ਤਾਂ ਸਾਰਾ ਹਿਸਾਬ ਕਿਤਾਬ ਬਣਾਈ ਬੈਠਾ। ਕ੍ਰਿਸ਼ਨ ਕੁਮਾਰ ਬੜੇ ਸਿਆਣੇ ਅਫਸਰ ਨੇ, ਉਹ ਸਾਰਾ ਹਿਸਾਬ ਜਿਹਾ ਕੱਢ ਲਿਆਏ, ਉਹ 10 ਸਾਲਾਂ ਦਾ ਹੀ ਕੱਢ ਲਿਆਏ। ਉਹ ਕਹਿੰਦੇ ਜੀ, ਹਾਲਾਂਕਿ ਉਹਨਾਂ ਕੋਲੇ 10 ਸਾਲ ਤੋਂ ਵੀ ਪੁਰਾਣਾ ਹੈ, ਉਹ ਕਹਿੰਦੇ ਇਹ ਤਾਂ ਜੀ ਪਿਛਲਾ ਕੰਮ ਐਂ ਚੱਲੀ ਜਾ ਰਿਹਾ।
ਤੇ ਮੈਂ ਬੜਾ ਹੈਰਾਨ ਹੋਇਆ। ਹੁਣ ਦੇਖੋ 2000, ਹੁਣ ਕੱਲ akali dal ਵਾਲੇ ਬੈਠੇ ਸੀ ਨਾ ਨਾਲ ਬਲਵਿੰਦਰ ਸਿੰਘ ਭੂੰਦੜ ਭਗਵੰਤ ਮਾਨ ਦੇ, ਵੀ ਅਸੀਂ ਪਾਣੀਆਂ ਦੀ ਇੱਕ ਬੂੰਦ ਨਹੀਂ ਜਾਣ ਦੇਣੀ। ਹੁਣ ਮੈਂ ਇਹਨਾਂ ਦੀ ਇੱਕ ਬੂੰਦ ਦਾ ਖੁਲਾਸਾ ਕਰਦਾ। ਹੁਣ 2014-15 ਚ ਕਿਹਦੀ ਸਰਕਾਰ ਸੀ punjab 'ਚ?
Akali Dal ਭਾਜਪਾ।
ਹਾਂ, ਤੇ punjab ਨੇ ਪਤਾ ਆਪਣੇ ਹਿੱਸੇ ਦਾ ਕਿੰਨਾ ਪਾਣੀ ਵਰਤਿਆ?
ਜੀ,
70%। ਸੋ Akali Dal ਦੀ ਸਰਕਾਰ punjab ਦੇ ਖੇਤਾਂ 'ਚ ਵੀ ਪਾਣੀ ਨਹੀਂ ਦੇ ਸਕੀ ਚੰਗੀ ਤਰ੍ਹਾਂ।
ਅੱਛਾ ਜੀ।
ਉਂਝ ਇਹ ਕਹਿੰਦੇ ਅਸੀਂ ਕਿਸਾਨਾਂ ਦੀ ਸਰਕਾਰ ਆ। ਹਰਿਆਣੇ ਨੇ ਪਤਾ ਕਿੰਨਾ ਵਰਤਿਆ 2014 'ਚ? 104%। ਰਾਜਸਥਾਨ ਨੇ 113%। 15-16 'ਚ ਵੀ Akali Dal ਦੀ ਸਰਕਾਰ, punjab ਨੇ ਵਰਤਿਆ 76%, haryana ਵਰਤ ਗਿਆ 102%, ਰਾਜਸਥਾਨ ਵਰਤ ਗਿਆ 126%। ਕਹਿੰਦੇ ਚੱਕ ਲਓ, ਜਿਵੇਂ ਕਹਿੰਦੇ ਆ ਨਾ ਗੇਟ ਹੀ ਖੋਲਤਾ ਡੈਮ ਵਾਲਾ, 126% ਰਾਜਸਥਾਨ ਨੂੰ।
ਉਦੋਂ ਉੱਥੇ ਸਰਕਾਰ ਵੀ ਡੱਲਾ ਸਾਹਿਬ ਭਾਜਪਾ ਦੀ ਸੀ, ਵਸੁੰਧਰਾ ਰਾਜੇ ਮੁੱਖ ਮੰਤਰੀ ਸੀ।
ਨਹੀਂ, punjab 'ਚ ਵੀ ਤਾਂ ਅਕਾਲੀ ਬੀਜੇਪੀ ਸੀ ਨਾ।
ਮੈਂ ਉਹੀ ਗੱਲ ਕਹਿ ਰਿਹਾ।
ਹਾਂ, ਫਿਰ 2016-17 'ਚ ਆ ਜਾਓ, ਇਹਨਾਂ ਦਿਨਾਂ 'ਚ ਬੇਅਦਬੀਆਂ ਦੇ ਇਲਜ਼ਾਮ ਵੀ ਇਹਨਾਂ ਤੇ ਲੱਗ ਰਹੇ ਸੀ 15, 16, 17 ਦੇ ਦਿਨਾਂ 'ਚ। ਅੱਛਾ, 17 'ਚ punjab ਨੂੰ 87%, haryana 110%, ਖੁੱਲਾ ਗੱਫਾ ਦਿੱਤਾ haryana ਨੂੰ, ਰਾਜਸਥਾਨ ਨੂੰ 117%। ਅੱਛਾ, 17-18 ਤੋਂ ਬਾਅਦ ਆ ਗਿਆ ਕੈਪਟਨ ਅਮਰਿੰਦਰ, punjab ਨੂੰ 84%, ਹਰਿਆਣੇ ਨੂੰ ਫੇਰ 102, ਰਾਜਸਥਾਨ ਨੂੰ ਫੇਰ 116। 18-19 ਚ ਕੈਪਟਨ ਅਮਰਿੰਦਰ, punjab ਸਿਰਫ 64% ਤੇ ਰਹਿ ਗਿਆ। ਅੱਛਾ, ਉਦੋਂ ਹਰਿਆਣੇ ਨੇ ਵੀ 99% ਵਰਤਿਆ। ਉਹਨਾਂ ਦਿਨਾਂ 'ਚ ਮਾਨਸੂਨ ਬਹੁਤ ਵੱਡੀ ਪਈ ਸੀ।
ਉਧਰੋਂ ਰਾਜਸਥਾਨ ਦੀ ਸਰਕਾਰ ਬਦਲ ਗਈ ਸੀਗੀ ਨਾ, ਕਾਂਗਰਸ ਦੀ ਆ ਗਈ।
ਅੱਛਾ, 114%। ਹਾਂ, ਫਿਰ 1919 ਤੇ 1920 ਚ ਉਦੋਂ ਵੀ ਕੈਪਟਨ ਅਮਰਿੰਦਰ ਸੀ ਪਾਣੀਆਂ ਦਾ ਰਾਖਾ, ਤੇ punjab ਦੇ ਪੱਲੇ ਸਿਰਫ ਪਿਆ ਕਿੰਨਾ? 69%, ਰਾਜਸਥਾਨ 99%, haryana 99% ਤੇ ਰਾਜਸਥਾਨ ਵਰਤ ਗਿਆ 130%। ਜਿਵੇਂ ਕੈਪਟਨ ਅਮਰਿੰਦਰ ਨੇ punjab ਵਾਲਾ ਪਾਣੀ ਸਾਰਾ ਖੋਲਤਾ ਰਾਜਸਥਾਨ ਨੂੰ ਹੀ, ਵੀ ਚੱਕੀ ਚੱਲੋ ਫੱਟੇ। 2020-21 ਚ punjab ਨੂੰ 83, haryana 109%, ਰਾਜਸਥਾਨ 101। 21-22 ਚ punjab 76, haryana 110%, ਰਾਜਸਥਾਨ ਵੀ 110%। ਤੇ ਜਦੋਂ ਭਗਵੰਤ ਮਾਨ 22-23 ਚ ਆਇਆ, punjab 69% ਸੀ, haryana ਸੀਗਾ 22-23 ਚ 105% ਵਰਤ ਗਏ, 122 107% ਵਰਤਿਆ ਰਾਜਸਥਾਨ ਨੇ। ਅਗਲੇ ਸਾਲ 23-24 ਚ ਜਦੋਂ ਚਿੱਠੀਆਂ ਪੱਤਰੀਆਂ ਸ਼ੁਰੂ ਹੋਈਆਂ, ਰਾਜਸਥਾਨ ਫੇਰ 122 ਤੱਕ ਪਹੁੰਚ ਗਿਆ, haryana 112 ਪਿਛਲੇ ਸਾਲ। ਐਤਕੀ ਜੇ ਹੁਣ ਗੱਲ ਕਰੀਏ ਤੇ ਰਾਜਸਥਾਨ ਫੇਰ 110 ਵਰਤ ਗਿਆ, ਤੇ haryana 104। ਇਹਦਾ ਹੀ ਰੌਲਾ ਪੈ ਗਿਆ ਭਗਵੰਤ ਮਾਨ ਨੇ। ਔਰ ਐਤਕੀ punjab ਪਿਛਲੇ 10 ਸਾਲਾਂ ਚੋਂ ਸਭ ਤੋਂ ਵੱਧ ਪਾਣੀ ਵਰਤਿਆ punjab ਨੇ, 91 ਆਪਣੇ ਹਿੱਸੇ ਦਾ, ਨਹੀਂ ਤਾਂ punjab ਆਪਣੇ ਹਿੱਸੇ ਦਾ ਪਾਣੀ ਵੀ ਨਹੀਂ ਵਰਤਦਾ ਰਿਹਾ। ਕਿਉਂ? ਖਾਲਾਂ ਚੱਲ ਨਹੀਂ ਸੀ ਰਹੀਆਂ, ਨਹਿਰਾਂ ਦਾ ਪਾਣੀ ਕਿਸਾਨਾਂ ਨੂੰ ਜ਼ਿਆਦਾ ਮਿਲ ਨਹੀਂ ਸੀ ਰਿਹਾ। ਸੋ ਦੇਖੋ, ਭਗਵੰਤ ਮਾਨ ਨੇ ਇਹ ਕੰਮ ਚੰਗਾ ਕੀਤਾ। ਭਗਵੰਤ ਮਾਨ ਨੂੰ ਆਪਾਂ ਪਾਣੀਆਂ ਦਾ ਜਨਰੇਟਰ ਵੀ ਕਹਿ ਸਕਦੇ ਹਾਂ। ਜਨਰੇਟਰ ਜਿਹੜਾ ਬਿਜਲੀ ਪੈਦਾ ਕਰਦਾ ਵੀ ਇਹਨੇ ਖੇਤਾਂ 'ਚ ਪਾਣੀ ਪੈਦਾ ਕਰਤਾ, ਖਾਲੇ ਖੂਲੇ ਸਾਫ਼ ਕਰਤੇ, ਤੇ ਭਗਵੰਤ ਮਾਨ ਨੂੰ ਪਾਣੀਆਂ ਦਾ ਰਾਖਾ ਵੀ ਕਹਿ ਸਕਦੇ ਹਾਂ। ਇਹ ਗੱਲ ਸੁਣ ਕੇ ਕਈਆਂ ਦਾ ਹਿਰਦੇ ਦੁਖੀ ਹੋ ਜਾਣਾ ਵੀ ਭਗਵੰਤ ਮਾਨ ਨੂੰ ਪਾਣੀਆਂ ਦਾ ਰਾਖਾ ਕਹੀ ਜਾਂਦੇ, ਤੇ ਹੋਰ ਪਾਣੀਆਂ ਦਾ ਰਾਖਾ ਫਿਰ ਕੌਣ ਹੁੰਦਾ? ਸੋ ਅਗਲੇ ਨੇ ਹਿੰਮਤ ਮਾਰੀ, ਅੜ ਗਿਆ, ਭਾਵੇਂ ਅਗਲੇ ਦੀ ਸਰਕਾਰ ਟੁੱਟ ਜੇ ਆਉਣ ਵਾਲੇ ਸਮੇਂ 'ਚ। ਕੇਂਦਰ ਵਾਲਿਆਂ ਦਾ ਕੁਝ ਪਤਾ ਥੋੜੀ ਹੁੰਦਾ ਸੰਦੀਪ ਜੀ, ਭਾਵੇਂ ਦਿੱਲੀ ਵਾਲੇ ਕੇਜਰੀਵਾਲ ਸਾਹਿਬ ਤੇ ਮਨੀਸ਼ ਸਿਸੋਦੀਆ ਵਾਲੇ ਲੜ ਪੈਣ ਭਗਵੰਤ ਮਾਨ ਨਾਲ ਵੀ ਚੰਗਾ ਤੂੰ ਪਾਣੀ ਰੋਕਿਆ, ਦਿੱਲੀ ਵਾਲਾ ਵੀ ਪਾਣੀ ਘਟ ਗਿਆ। ਅੱਛਾ, ਬੀਜੇਪੀ ਵਾਲੇ ਇਲਜ਼ਾਮ ਲਾਈ ਜਾਂਦੇ ਕਿ ਜਿੰਨੀ ਦੇਰ ਤੱਕ ਕੇਜਰੀਵਾਲ ਦੀ ਸਰਕਾਰ ਸੀ ਭਗਵੰਤ ਮਾਨ ਨੇ ਪਾਣੀ ਨਹੀਂ ਰੋਕਿਆ। ਹੁਣ ਇਹਦੇ ਵੀ ਜਵਾਬ ਭਗਵੰਤ ਮਾਨ ਨੂੰ ਦੇਣੇ ਪੈਣੇ।
ਦੇਣੇ ਪੈਣੇ।
ਭਗਵੰਤ ਮਾਨ ਕਹਿੰਦਾ ਇਸ ਵਾਰ ਮੈਂ ਇਸ ਕਰਕੇ ਸਖਤ ਹੋਇਆ ਵੀ ਐਤਕੀ ਅਸੀਂ ਨਹਿਰਾਂ 'ਚ ਪਾਣੀ ਹੋਰ ਛੱਡਣਾ, ਕਿਉਂਕਿ ਮੈਂ ਮੋਘੇ ਸਾਫ਼ ਕਰਤੇ, ਰਾਹ ਬਣਾਤੇ, ਚੰਗਾ ਕੰਮ ਕਰਤਾ ਨਹਿਰੀ ਦੇ ਖੇਤਰ 'ਚ, ਮੈਂ ਇਸ ਕਰਕੇ ਪਾਣੀ ਐਤਕੀ ਦੇਣਾ ਨਹੀਂ, ਮੈਂ ਅੜ ਗਿਆ। ਹੁਣ ਇਸੇ ਕਰਕੇ ਸਵੇਰੇ ਵਿਧਾਨ ਸਭਾ ਦਾ ਸੈਸ਼ਨ ਹੈ, ਸੋ ਸਵੇਰੇ ਵੀ ਦੇਖੋ ਦੋਨਾਂ ਸੂਬਿਆਂ ਨੇ ਸੰਦੀਪ ਜੀ, ਹਰਿਆਣੇ ਨੇ ਵੀ ਰਾਜਸਥਾਨ ਨੇ ਵੀ, ਇਹਨਾਂ ਨੇ ਬੁੱਲੇ ਬਹੁਤ ਲੁੱਟੇ punjab ਤੋਂ।
ਬਿਲਕੁਲ
ਔਰ ਜਿਹੜੀਆਂ punjab ਦੀਆਂ ਪਿਛਲੀਆਂ ਸਰਕਾਰਾਂ ਸੀ, ਹੁਣ ਜਦੋਂ ਕੱਲ ਭਗਵੰਤ ਮਾਨ ਨੇ ਕਹਿਣਾ ਨਾ ਪ੍ਰਤਾਪ ਬਾਜਵੇ ਨੂੰ, ਰਾਜਾ ਵੜਿੰਗ ਨੂੰ, akali dal ਵਾਲਿਆਂ ਨੂੰ ਵੀ ਤੁਸੀਂ ਲਿਆਓ ਜਰਾ ਰਜਿਸਟਰ ਆਪਣਾ, ਮੇਰੇ ਤੋਂ ਮੰਗਾ ਲੈਣ ਮੈਂ ਭੇਜ ਦੂੰ, ਵੀ ਲਿਆਓ ਰਜਿਸਟਰ ਆਪਣਾ। ਅੱਛਾ, ਆਪਣੇ ਪੱਤਰਕਾਰ ਨੇ ਚਰਨਜੀਤ ਭੁੱਲਰ punjabi tribune ਵਾਲੇ, ਉਹਨਾਂ ਨੇ ਵੀ ਅੰਕੜੇ ਛਾਪੇ ਆ ਸਾਰੇ। ਸੋ ਉਹ ਵੀ ਬੜੇ punjab ਦੇ ਪੱਖ 'ਚ ਚੰਗੀਆਂ ਰਿਪੋਰਟਾਂ ਪੇਸ਼ ਕਰਦੇ ਨੇ, ਆਪਾਂ ਪੜ੍ਹਦੇ ਹਾਂ ਉਹਨਾਂ ਦੀਆਂ ਵੀ।
ਬਿਲਕੁਲ ਜੀ,
ਸੋ ਗੱਲਾਂ ਤਾਂ ਲਗਭਗ ਚਲੋ ਇੱਕੋ ਜਿਹੀਆਂ ਹੁੰਦੀਆਂ, ਵੇਰਵੇ ਅੰਕੜੇ। ਹੁਣ ਸਵਾਲ ਇਹ ਹੈ ਸੰਦੀਪ ਜੀ ਕਿ ਵਿਧਾਨ ਸਭਾ 'ਚ ਜਦੋਂ ਭਗਵੰਤ ਮਾਨ ਨੇ ਅੰਕੜੇ ਮੰਗੇ ਫੇਰ ਕੀ ਕਹਿਣਗੇ,
ਬਿਲਕੁਲ ਸਹੀ ਗੱਲ ਹੈ। ਹੁਣ ਕੱਲ ਦਾ ਸੈਸ਼ਨ ਜਿਹੜਾ, ਇਹ ਇੱਕ ਸਪੈਸ਼ਲ ਸੈਸ਼ਨ ਜਿਹੜਾ ਇਹ ਬੜਾ ਦਿਲਚਸਪ ਹੋਣਾ।
ਕੀ ਕਹਿਣਗੇ
ਹੁਣ ਦੇਖਣ ਵਾਲੀ ਗੱਲ ਡੱਲਾ ਸਾਹਿਬ ਕੱਲ ਫੇਰ ਇਹੀ ਹੋਣੀ ਆ ਵੀ ਉੱਥੇ ਸਾਰੇ ਜਣੇ ਹਾਜ਼ਰੀ ਭਰਦੇ ਆ ਜਾਂ ਫਿਰ ਕੋਈ ਗੈਰ ਹਾਜ਼ਰ ਹੋ ਜਾਂਦਾ।
ਦੇਖੋ ਤੁਸੀਂ, ਦੇਖੋ ਹੁਣ ਉੱਥੇ ਗਲਤੀਆਂ ਤਾਂ ਹੈਗੀਆਂ shiromani akali dal ਦੀਆਂ, ਤੇ akali dal ਦਾ ਜਿਹੜਾ ਵਿਧਾਇਕ ਦਲ ਦਾ ਲੀਡਰ ਹੈ ਉਹ ਮਨਪ੍ਰੀਤ ਇਆਲੀ ਹੈ। ਹੁਣ ਉਹ ਮਨਪ੍ਰੀਤ ਇਆਲੀ ਨੂੰ ਜੋ ਕੁਝ ਭਗਵੰਤ ਮਾਨ ਸੁਣਾਊਗਾ akali dal ਦਾ ਨਾਂ ਲੈ ਲੈ ਕੇ, ਉਹ ਹੁਣ ਮਨਪ੍ਰੀਤ ਇਆਲੀ ਨੂੰ ਆਪਣੀ ਝੋਲੀ ਪਾਉਣਾ ਪੈਣਾ, ਕਿਉਂਕਿ ਮਨਪ੍ਰੀਤ ਇਆਲੀ ਤਾਂ ਐਡਾ ਵੱਡਾ ਉਦੋਂ ਹੈ ਨਹੀਂ ਸੀ ਵੀ ਮਨਪ੍ਰੀਤ ਇਆਲੀ ਕਵੇ ਤੇ ਪ੍ਰਕਾਸ਼ ਸਿੰਘ ਬਾਦਲ ਮਨਪ੍ਰੀਤ ਇਆਲੀ ਦੀ ਗੱਲ ਮੰਨ ਜੇ।
ਵੀ ਆਪਾਂ ਨਹੀਂ ਦਿੰਦੇ ਜ਼ਿਆਦਾ ਪਾਣੀ।
ਕਿਉਂਕਿ ਮੇਰਾ ਖਿਆਲ ਆ ਮਨਪ੍ਰੀਤ ਇਯਾਲੀ 3 ਵਾਰ ਦੇ ਵਿਧਾਇਕ ਆ, ਮੈਂ ਕਿਹਾ ਇਹ ਸੀਪੀਐਸ ਵੀ ਨਹੀਂ ਰਹੇ, ਮੰਤਰੀ ਨਹੀਂ ਰਹੇ,
ਨਹੀਂ, ਮਨਪ੍ਰੀਤ ਇਯਾਲੀ ਮੰਤਰੀ ਨਹੀਂ, ਵਿਧਾਇਕ ਹੀ ਰਿਹਾ। ਸੋ ਦੇਖੋ, ਉਹ ਫੈਸਲੇ ਨੇ ਜਿਹੜੇ, ਉਹ ਤਾਂ ਦੇਖੋ ਫੈਸਲੇ ਤਾਂ ਜਿਹੜੇ ਟੱਬਰ ਦੇ ਵੱਡੇ ਲੋਕ ਸੀ ਉਹੀ ਕਰਦੇ ਸੀ ਨਾ ਸੰਦੀਪ ਜੀ।
ਵਿਧਾਇਕ।
ਜਿਵੇਂ ਭਗਵੰਤ ਮਾਨ ਇਲਜ਼ਾਮ ਲਾਉਂਦਾ ਹੈ ਵੀ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਪਹਿਲਾਂ ਵੱਧ ਪਾਣੀ ਜਾਂਦਾ ਰਿਹਾ, ਇਹ ਤਾਂ ਹੁਣ ਨੰਗੀ ਚਿੱਟੀ ਗੱਲ ਹੈ ਨਾ। ਇਹ ਤਾਂ ਸਵੇਰੇ ਵਿਧਾਨ ਸਭਾ 'ਚ ਰੌਲਾ ਪਊਗਾ, ਫੇਰ ਦੇਖਦੇ ਹਾਂ ਉਸ ਰੌਲੇ 'ਚੋਂ ਸੰਦੀਪ ਜੀ ਨਿਕਲਦਾ ਕੀ ਹੈ। ਫਿਲਹਾਲ ਮੈਂ ਕਹਿੰਦਾ ਆਪਾਂ ਹੁਣ ਇਜਾਜ਼ਤ ਲਈਏ, ਚੰਗਾ ਸਮਾਂ ਆਪਾਂ ਲੈ ਲਿਆ।
ਜੀ ਧੰਨਵਾਦ ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਪੂਰਾ ਤੱਥਾਂ ਦੇ ਨਾਲ ਜਿਹੜੇ ਤੁਸੀਂ ਇਹ ਵੇਰਵੇ ਰੱਖੇ ਆ, ਉਮੀਦ ਆ ਸਾਡੇ ਦਰਸ਼ਕ ਇਸ ਨੂੰ ਪਸੰਦ ਕਰਨਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਬਹੁਤ ਧੰਨਵਾਦ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਿਲਕੁਲ ਜੀ, ਔਰ ਕੋਈ ਵੀ ਧਿਰ ਹੈ, ਭਾਵੇਂ ਕਾਂਗਰਸ ਹੈ, ਬੀਜੇਪੀ, shiromani akali dal, ਹੋਰ ਨਹੀਂ ਤੇ ਤੁਸੀਂ ਆਪਣੀ ਪਾਰਟੀ ਦੇ ਅਫੀਸ਼ੀਅਲ ਆਈਡੀ ਤੋਂ ਸਾਡੇ ਸ਼ੋਅ ਦੇ ਵਿੱਚ ਕਮੈਂਟ ਹੀ ਲਿਖ ਦਿਆ ਕਰੋ, ਅਸੀਂ ਤੁਹਾਡੀ ਗੱਲ ਕਰ ਦਿਆ ਕਰਾਂਗੇ। ਆਪਣਾ ਕਿਸੇ ਨਾਲ ਭੇਦਭਾਵ ਨਹੀਂ, ਕਿਸੇ ਨਾਲ ਪੱਖਪਾਤ ਨਹੀਂ। ਮੈਂ ਕਾਂਗਰਸੀਆਂ ਦੀ ਗੱਲ ਮਾੜੀ ਜਿਹੀ ਭੁੱਲ ਗਿਆ ਸੀ ਸੰਦੀਪ ਜੀ, ਸਵੇਰੇ ਕਾਂਗਰਸੀ ਵੀ ਬੜੇ ਔਖੇ ਹੋਣੇ ਨੇ। ਕੱਲ ਮੈਂ ਸੁਣਦਾ ਸੀ ਰਾਜਾ ਵੜਿੰਗ ਹੋਣੀ ਕਹਿੰਦੇ ਅਸੀਂ ਜਾਨ ਤਾਂ ਦੇ ਸਕਦੇ ਹਾਂ, ਪਾਣੀ ਨਹੀਂ ਦੇ ਸਕਦੇ। ਤੇ ਪਿਛਲੇ ਸਮਿਆਂ 'ਚ ਇਹ ਪਾਣੀ ਵੀ ਦਿੰਦੇ ਰਹੇ, ਤੇ ਹੁਣ ਰਾਜਾ ਵੜਿੰਗ ਦੇਖੋ ਨਵਾਂ ਨਵਾਂ ਪ੍ਰਧਾਨ ਹੈ, ਉਹਦੇ ਜਜ਼ਬਾਤ ਨੇ। ਹੁਣ ਜਿਹੜੇ ਪੁਰਾਣੇ ਸੀ ਉਹ ਕਿਹੜਾ ਰਾਜਾ ਵੜਿੰਗ ਦੀ ਸੁਣਦੇ ਸੀ? ਰਾਜਾ ਵੜਿੰਗ ਤਾਂ ਮੰਤਰੀ ਉਦੋਂ ਬਣਿਆ ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਬਣਿਆ। ਸੋ ਕੈਪਟਨ ਵੇਲੇ ਤਾਂ ਰਾਜਾ ਵੜਿੰਗ ਨੂੰ ਵੀ ਦੂਜਿਆਂ ਨੂੰ ਹੀ ਕਹਿ ਕੇ ਕੰਮ ਕਰਾਉਣਾ ਪੈਂਦਾ ਸੀ। ਚਲੋ ਹੁਣ ਰਾਜਾ ਵੜਿੰਗ ਨੂੰ ਜੇ ਕਦੀ ਮੌਕਾ ਮਿਲਿਆ ਉਹਦੀ ਵੀ ਪਰਖ ਹੋ ਜੂਗੀ ਵਿਧਾਨ ਸਭਾ ਦੇ ਵਿੱਚ ਜਾ ਕੇ।
ਜੀ।
ਚਲੋ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।